ਤੁਸੀਂ ਤਿੰਨ ਟੱਕ, ਪਹਿਲਾਂ ਪੰਜ ਫਿਰ ਤਿੰਨ, ਬਸ। ਤੁਹਾਡਾ ਬਾਈ ਮਹੀਨੇ ਦੇ ਅੰਦਰ ਉਹ Kabutar ਬਾਈ ਐ ਥੱਲਿਓਂ ਬੱਟੇ ਵਰਗਾ ਨਾ ਬਣ ਗਿਆ ਤਾਂ ਗੱਲ ਕਰਿਓ। ਐਨ ਸੈੱਟ ਹੋ ਜੂ। ਐਂਟੀਬਾਇਓਟਿਕ ਆ, ਜੇ ਕੋਈ ਉੱਦਾਂ ਦੀ ਵੀ ਅੰਦਰੋਂ ਪ੍ਰੋਬਲਮ ਹੋਊਗੀ ਉਹਨੇ ਸੈੱਟ ਕਰ ਦੇਣੀ। ਜੇ ਨਹੀਂ ਲੱਗੀ ਤਾਂ ਬਾਈ ਹਾਈ ਟੈਕ ਲਾਓ ਇੱਕ ਵਾਰੀ, ਠੀਕ ਆ। ਹਾਈ ਟੈਕ ਲਾ ਕੇ ਉਸ ਤੋਂ ਬਾਅਦ ਬਾਈ ਜਿੱਦਾਂ ਮਤਲਬ 1 ml ਤੁਸੀਂ ਹਾਈ ਟੈਕ ਲੈ ਲੈਣੀ ਆ, ਠੀਕ ਆ। 20 ml ਪਾਣੀ 'ਚ ਪਾ ਧੋ ਕੇ ਪਾਉਣਾ, ਹਜੇ ਵੀ ਗਿੱਲੀ ਹੋਈ ਕਰਕੇ ਪਾਉਣਾ, ਵੀ ਭੇ ਕੇ ਰਾਤ ਨੂੰ ਭੇਜਣੀ, ਸਵੇਰੇ ਪਾਉਣੀ, ਵੀ ਉਹਦਾ ਕੋਈ ਨੁਕਸਾਨ ਤਾਂ ਬਾਈ ਉਹਦਾ ਨੁਕਸਾਨ ਜ਼ਾਹਿਰ ਹੀ ਆ ਹੁਣ ਆਹ ਦਿਨਾਂ ਦੇ ਵਿੱਚ। ਆਹ ਦਿਨਾਂ 'ਚ ਥੋੜੀ ਬਾਈ, ਆਹ ਦਿਨਾਂ 'ਚ ਤਾਂ ਅੱਗੇ ਹੀ ਪਾਣੀ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਵੀਡੀਓ ਸ਼ੁਰੂ। ਤੇ ਵੀਡੀਓ ਦੇ ਵਿੱਚ ਆਪਾਂ ਕਈ ਲੱਲੇ ਭੱਬੇ ਛੇੜਦੇ ਆ ਅੱਜ ਹਨਾ, ਨੁਕਤੇ ਨੁਕਤੇ ਕਈ ਇੱਕ ਆਂਡਿਆਂ ਤੋਂ ਬੰਦ ਦਵਾਈ ਦਾ ਵੀ ਕਰ ਦਿੰਦੇ ਆ ਹਨਾ, ਉੱਧਰ ਮੈਂ ਦੱਸਿਆ ਹੀ ਹੋਇਆ ਪਹਿਲਾਂ ਵੀ। ਤੇ ਲਾਈਵ ਇਹ ਮੈਂ ਕਿਹਾ ਸੀ ਬਣਾਉਣ ਦੀ ਹਨਾ, ਤੇ ਮੈਂ ਜਾਣਾ ਜੇ ਤਾਂ ਮੈਨੂੰ ਹਲਦੀ ਇੱਥੋਂ ਗੁਆਂਢੀਆਂ ਦੇ ਘਰੋਂ ਨਾਲੋਂ ਮਿਲ ਗਈ ਦੂਜੀ ਜਿਹੜੀ ਗੱਠੀ ਵਾਲੀ ਹਨਾ, ਤਾਜ਼ੀ ਆਪ ਬੀਜੀ ਹੁੰਦੀ, ਵੀ ਦੁਕਾਨ ਵਾਲੀ ਪੀਸੀ ਹੋਈ ਨਹੀਂ ਲੈਣੀ ਆਪਾਂ, ਫੇਰ ਤਾਂ ਮੈਂ ਅੱਜੇ ਬਣਾ ਲੂੰਗਾ, ਨਹੀਂ ਤਾਂ ਤੁਹਾਨੂੰ ਉੱਦਾਂ ਚੀਜ਼ਾਂ ਪਹਿਲਾਂ ਵੀ ਦੱਸੀਆਂ ਹੋਈਆਂ ਤੇ ਇੱਦਾਂ ਵੀ ਚੀਜ਼ਾਂ ਕੁਝ ਦਿਖਾ ਦਾਂਗੇ, ਠੀਕ ਆ। ਤੇ ਜਿਹੜੇ product ਉੱਧਰ ਮੰਗਾਏ ਸੀ, ਠੀਕ ਆ, ਉਹ ਵੀ ਦੱਸ ਦਈਏ ਤੁਹਾਨੂੰ, ਠੀਕ ਆ। ਜਿਹੜਾ ਹੁਣ ਆਪਾਂ ਨੂੰ ਲੋੜ ਆ ਉਹ ਮੈਂ ਦੱਸ ਦਿੰਦਾ ਤੁਹਾਨੂੰ, ਠੀਕ ਆ। ਬਾਕੀ ਮੈਂ ਇਹ ਨਹੀਂ ਤੁਹਾਨੂੰ ਕਹਿੰਦਾ ਕਿ ਤੁਸੀਂ ਲੈਣਾ ਆ, ਠੀਕ ਆ। ਉੱਦਾਂ ਚਲੋ ਜੇ ਫਿਰ ਵੀ ਤੁਹਾਡੇ ਚੱਲ ਨੌਲੇਜ 'ਚ ਹੋਣਾ ਚਾਹੀਦਾ ਹਨਾ, ਵੀ ਜੇ ਕਿਸੇ ਵੀਰ ਨੂੰ ਲੋੜ ਪੈ ਜਾਂਦੀ ਤਾਂ ਉਹ ਲੈ ਸਕਦਾ ਹਨਾ, ਤੇ ਕਿੱਦਾਂ ਤੇ ਕਿੱਥੋਂ ਲੈ ਸਕਦਾ ਉਹ ਵੀ ਦੱਸ ਦਾਂਗੇ, ਨੰਬਰ ਵੀ ਦੇ ਦੂੰ ਬਾਈ ਦਾ, ਠੀਕ ਆ। ਉਹ ਅਗਲੀ ਵੀਡੀਓ 'ਚ ਦੇਵਾਂਗੇ, ਪਹਿਲਾਂ ਬਾਈ ਨੂੰ ਪੁੱਛ ਲਾਂਗੇ ਵੀ ਨੰਬਰ ਦੇ ਦਈਏ, ਜੇ ਉਹ ਕਹੂਗਾ ਦੇ ਦਿਓ ਵਿੱਚ ਤਾਂ ਫਿਰ ਨੰਬਰ ਦੇ ਦਾਂਗੇ, ਤੇ ਫਿਰ ਤੁਸੀਂ ਅਗਲੀ ਵੀਡੀਓ 'ਚ ਮੈਂ ਤਾਂ ਦੱਸ ਦੂੰਗਾ ਨੰਬਰ ਵੀ ਹਨਾ। ਤੇ product ਦਿਖਾ ਦਿੰਦਾ ਕਿਹੜਾ ਹਨਾ। ਤੇ ਲਿਆਓ ਬਾਬੇ ਪਹਿਲਾਂ product ਲਿਆਈਏ, ਉਹ ਤੁਹਾਨੂੰ ਮੈਂ product ਇੱਕ ਦਿਖਾਨਾ। ਤੇ ਉਹ ਵਾਈਟ ਪਾਊਡਰ ਹੀ ਕਹਿੰਦੇ ਬਾਈ ਜਿਹੜਾ ਉਹ ਆ ਨਾ ਜੂਆਂ ਤੋਂ, ਉਹਨੂੰ ਵਾਈਟ ਪਾਊਡਰ ਹੀ ਕਹਿ ਦਿੰਦੇ, ਕਈ ਨਾਂ ਆ ਉਹਦੇ। ਮੈਂ ਪੁੱਛਿਆ ਬਾਈ ਨੂੰ ਵੀ, ਉਹ ਕਹਿੰਦਾ ਵਾਈਟ ਪਾਊਡਰ ਹੀ ਆ, ਤੇ ਹੋਰ ਕੋਈ ਉਹਦਾ ਨਾਂ ਨਹੀਂ ਹੈਗਾ ਜੂਆਂ ਵਾਲੇ ਦਾ, ਕਿਉਂਕਿ ਉੱਤੋਂ ਮਿਟਿਆ ਹੀ ਹੁੰਦਾ। ਉਹ ਕਹਿੰਦਾ ਜਦੋਂ ਵੀ ਸਾਨੂੰ ਹੁੰਦਾ ਨਾ ਪਾਰਸਲ ਦਾ ਪਾਰਸਲ ਹੀ, ਉੱਤੇ ਉਹ ਉਹਦੇ ਨਾਲ ਹੀ ਨਾ ਜੂਆਂ ਦਾ ਜਿਹੜਾ ਪਾਊਡਰ ਹੀ ਆ ਉਹ ਜਿਹੜਾ ਉਹ ਪਾਊਡਰ ਦੇ ਨਾਲ ਹੀ ਉਹ ਮਿਟ ਜਾਂਦਾ ਉੱਤੋਂ ਸਾਰਾ ਹੀ, ਠੀਕ ਆ। ਮਾਰਕਾ ਜਿਹਾ ਇੱਦਾਂ ਦਾ ਹੀ ਲਾਉਂਦੇ ਹੋਣਗੇ ਮਾੜਾ ਜਿਹਾ ਹੀ। ਤੇ ਬਾਕੀ ਲਿਆਓ ਬਾਬੇ ਪਹਿਲਾਂ ਤੁਹਾਨੂੰ ਮੈਂ ਉਹ ਦਿਖਾਵਾਂ ਜਿਹੜਾ ਜ਼ਰੂਰੀ ਆ ਆਪਾਂ ਵਰਤਣਾ ਹਨਾ। ਅੱਜ ਆਪਾਂ ਕਬੂਤਰਾਂ ਨੂੰ ਪਾਉਣਾ ਵੀ ਆ, ਮੈਂ ਉਦੋਂ ਦਾ ਪਾਇਆ ਨਹੀਂ, ਅੱਜ ਪਾਉਣਾ ਆ। ਤੇ ਆਹ ਆ ਬਾਈ, ਠੀਕ ਆ। ਮੈਂ ਫਰੰਟ ਬੈਕ ਕੈਮਰੇ ਵੀ ਦਿਖਾਣਾ, ਡਿਜੈਸਟੋ BAC ਆ ਹਨਾ। ਤੇ ਬਾਈ ਆਹ ਠੀਕ ਆ, ਆਹ product ਆ ਡਿਜੈਸਟੋ BAC, ਠੀਕ ਆ ਬਾਈ। ਇਹ ਵਰਤਣਾ ਇਸ ਕਰਕੇ ਆਪਾਂ, ਠੀਕ ਆ, ਜਿੱਦਾਂ ਜਿਹੜਾ ਜਾਂ ਕੁਝ ਵੀ ਇਹਨਾਂ ਪਚਾਉਂਦੇ ਨਹੀਂ, ਤੇ ਬਾਈ ਆਹ ਹੀ ਪਾਊਡਰ ਆ ਹਨਾ। ਤੇ ਇਹ ਵਰਤਦੇ ਆਪਾਂ, ਇਹ ਮਤਲਬ ਹੋਣੀ ਬਾਈ ਨੇ ਭੇਜਿਆ, ਕਹਿੰਦਾ ਇੱਕ ਵਾਰੀ ਵਰਤ ਕੇ ਦੇਖ ਫਿਰ ਮੈਨੂੰ ਦੱਸੀ, ਠੀਕ ਆ। ਇਹਦਾ ਮਤਲਬ ਇਹ ਹੈਗਾ ਵੈਸੇ ਜਿੱਦਾਂ ਪਚਨ ਸ਼ਕਤੀ ਘੱਟ ਹੋ ਜਾਂਦੀ ਕਬੂਤਰ ਦੀ, ਪਚਾਉਂਦੇ ਨਹੀਂ, ਹਜਮ ਨਹੀਂ ਕਰਦੇ ਦਾਣਾ, ਜਾਂ ਫਿਰ ਜਿੱਦਾਂ ਪਾਣੀ ਵਾਲੀਆਂ ਬਿੱਠਾਂ ਮਾਰਦੇ ਆ ਹਨਾ, ਕੋਈ ਵੀ ਚੱਕਰ ਆ ਇੱਦਾਂ ਦੀ ਕਮਜ਼ੋਰੀ ਆ, ਅਸਲ ਬਣਦੇ ਨਹੀਂ ਕਬੂਤਰ, ਤੇ ਉਹਦੇ ਵਿੱਚ ਬਾਈ ਇਹ ਯੂਜ਼ ਹੁੰਦਾ, ਠੀਕ ਆ।
ਤੇ ਇਹਦੀ ਮੈਂ ਤੁਹਾਨੂੰ, ਇਹ ਹੈਗਾ 50 ਗ੍ਰਾਮ ਦਾ ਆ, ਠੀਕ ਆ, ਜਿਹੜਾ ਡੱਬਾ ਆ ਇਹ, ਸੋਰੀ 500 ਗ੍ਰਾਮ ਦਾ, 50 ਕਹੀ ਨਾ, 500 ਗ੍ਰਾਮ ਦਾ ਡੱਬਾ ਆ। ਤੇ ਇਹ ਇਹਨਾਂ ਚੀਜ਼ਾਂ ਲਈ ਬਾਈ ਇਹ ਵਰਤ ਹੁੰਦਾ ਵੀ ਜਿੱਦਾਂ Kabutar ਪਾਣੀ ਵਾਲੀਆਂ ਬਿੱਠਾਂ ਨਹੀਂ ਮਾਰਨੋਂ ਹਟਦੇ। ਵੈਸੇ ਤਾਂ ਬਾਈ ਆਪਣੇ ਸਹੀ ਆ, ਬਾਬੇ ਦੀ ਕਿਰਪਾ ਨਾਲ ਉਹੀ ਜਿਹੜੀ ਆਪਾਂ ਪਾਵਰ ਜੈਲ ਪਾਈ ਸੀ ਉਹਦੇ ਨਾਲ ਹੀ ਸੈੱਟ ਹੋ ਗਏ ਹਨਾ। ਜਿਹੜੀ ਬਾਈ ਉਹ ਜਿਹੜੀ ਪਹਿਲੀ ਪਾਵਰ ਜੈਲ ਸੀ ਨਾ, ਉਹ ਮਹਿੰਗੀ ਹੋਈ ਜਾਂਦੀ ਸੀ, ਠੀਕ ਆ, ਉਹਦੇ ਫਾਇਦੇ ਬਹੁਤ ਸੀ। ਉਹ ਇੱਕ ਤਾਂ ਜਾਮ ਮਤਲਬ ਲੂਜ ਮੋਸ਼ਨਾਂ ਤੋਂ ਵਰਤੀ ਜਾਂਦੀ ਸੀ, ਉਹ ਜਾਮ ਪੂਰਾ ਹੀ ਲਾ ਦਿੰਦੀ ਸੀ ਹਨਾ। ਇੱਕ ਵਾਰੀ ਜਦੋਂ ਆਪਾਂ ਕਬੂਤਰਾਂ ਨੂੰ ਦਿੰਦੇ ਹੈ ਤਾਂ ਬੱਚਿਆਂ ਵਾਸਤੇ ਆ। ਤੇ ਉਹ ਬਾਈ ਉਹਨਾਂ ਨੇ ਬੰਦ ਕਰਕੇ ਇੱਕ ਤਾਂ ਸਸਤੀ ਕਰਤੀ ਜਿਹੜੀ ਆਹ ਆ, ਇੱਕ ਇਹਦੇ ਵਿੱਚ ਉਹ ਜਿਹੜਾ ਸਾਲਟ ਕੱਢਤਾ, ਮੈਨੂੰ ਹੁਣ ਚੇਤਾ ਨਹੀਂ, ਇੱਕ ਸਾਲਟ ਸੀ ਇਹਦੇ ਵਿੱਚ ਜਿੰਨਾ ਮਤਲਬ ਇੱਕ ਯਕਦਮ ਹੀ ਕਬਜ਼ ਹੋ ਜਾਂਦੀ ਸੀ ਕਬੂਤਰਾਂ ਨੂੰ ਵੀ ਜਾਂ ਬੱਚਿਆਂ ਨੂੰ ਵੀ ਹਨਾ, ਵੀ ਇੱਕ ਦੋ ਵਾਰੀ ਦੇਣ ਨਾਲ ਹੀ। ਤੇ ਉਹ ਬਾਈ ਉਹ ਹੁਣ ਜਿਹੜੀ ਇਹ ਆ ਬਹੁਤ ਘੈਂਟ ਚੀਜ਼ ਆ, ਇੱਕ ਤਾਂ ਹਲਕੀ ਕਰਤੀ, ਪਰ ਇਹ ਗੱਲ ਆ ਬਾਈ ਡੇਲੀ ਨਹੀਂ ਪਾਉਣੀ, ਠੀਕ ਆ। ਜਿੱਦਾਂ ਮੈਂ ਇੱਕ ਦਿਨ ਛੱਡ ਛੱਡ ਕੇ ਪਾਉਂਦਾ ਨਾ, ਐਦਾਂ ਹੀ ਪਾਉਣੀ ਜਿੱਦਾਂ ਇੱਕ ਦਿਨ ਛੱਡ ਕੇ। ਤੇ ਹੋਰ ਬਾਈ ਸਭ ਤੋਂ ਇੱਕ ਜ਼ਰੂਰੀ ਗੱਲ, ਜਿੱਦਾਂ ਆਪਾਂ ਬਾਈ ਕੁੱਜੇ ਵਿੱਚ ਰਹਿਣ ਦਿੰਦੇ ਆ, ਕੁੱਜੇ 'ਚ ਦਵਾਈ ਪਾਉਂਦੇ ਆ ਹਨਾ, ਉਹ ਦਵਾਈ ਬਾਈ ਕਿਤੇ ਨਾ ਕਿਤੇ ਜਿੱਦਾਂ ਜਦੋਂ ਕੁੱਜੇ ਨੇ ਪਾਣੀ ਪੀਣਾ, ਮਿੱਟੀ ਦੇ ਕੁੱਜੇ ਨੇ ਹਨਾ ਪਾਣੀ ਪੀਣਾ, ਤੇ ਉਹਨੇ ਦਵਾਈ ਵੀ ਤਾਂ ਚੂਸਣੀ ਆ ਨਾ, ਉਹ ਦਵਾਈ ਵੀ ਕੁੱਜਾ ਚੂਸ ਜਾਂਦਾ, ਠੀਕ ਆ। ਉਦੋਂ ਬਾਅਦ ਆਪਾਂ ਫੇਰ ਵਿੱਚ ਦਵਾਈ ਪਾਤੀ, ਫੇਰ ਦੁਬਾਰਾ ਤੋਂ ਧੋ ਕੇ ਮਾੜਾ ਜਿਹਾ ਪਾਣੀ ਮਾਰਿਆ, ਉਹ ਵਿੱਚ ਜਿਹੜੀ ਮਿੱਟੀ ਦੇ ਵਿੱਚ ਦਵਾਈ ਵੜ ਗਈ, ਉਹ ਤਾਂ ਨਿਕਲਣੀ ਨਹੀਂ, ਉਹ ਇੱਕ ਬਹੁਤ ਜ਼ਿਆਦਾ ਜ਼ਹਿਰੀਲੀ ਚੀਜ਼ ਬਣ ਜਾਂਦੀ ਬਾਈ ਹਨਾ, ਕੈਮੀਕਲ ਜਿਹਾ ਇੱਦਾਂ ਦਾ ਬਣ ਜਾਂਦਾ, ਉਹ ਬਾਹਲੀ ਮਤਲਬ ਮਾੜੀ ਆ ਉਹ। ਉਹ ਫੇਰ ਆਪਾਂ ਵਿੱਚ ਫੇਰ ਪਾਣੀ ਪਾਤਾ ਬਾਈ, ਫੇਰ ਰਚਦੀ ਗਈ ਉਹ, ਮਤਲਬ ਕਿਤੇ ਨਾ ਕਿਤੇ ਦਵਾਈ ਵੀ ਖਰਾਬ ਹੋ ਜਾਂਦੀ ਤੇ Kabutar ਬਿਮਾਰ ਵੀ ਹੁੰਦੇ, ਕੰਮ ਨਹੀਂ ਕਰਦੇ। ਆਪਾਂ ਕਈ ਵਾਰ ਸੋਚਦੇ ਨਾ ਦਵਾਈਆਂ ਕੰਮ ਹੀ ਨਹੀਂ ਕਰਦੀਆਂ, ਕਿਉਂਕਿ ਉਹ ਬਾਈ ਕੰਮ ਖਰਾਬ ਹੋਈ ਜਾਂਦਾ। ਇਹਦੇ ਨਾਲੋਂ ਬਾਈ ਜਿੱਦਾਂ ਤੁਸੀਂ 6 ਘੰਟੇ ਤੋਂ ਵੱਧ ਕੋਈ ਦਵਾਈ ਨਹੀਂ ਪਾਉਣੀ। ਕੁੱਜੇ 'ਚ ਪਾਣੀ ਪਾਇਆ ਨਾ, 6 ਘੰਟੇ ਤੋਂ ਬਾਅਦ ਉਹ ਪਾਣੀ ਬਦਲਣਾ ਬਾਈ, ਚੰਗੀ ਤਰ੍ਹਾਂ ਧੋ ਕੇ, ਕੁੱਜਾ ਧੋ ਕੇ ਧੁੱਪੇ ਰੱਖੋ, ਠੀਕ ਆ। ਧੁੱਪੇ ਰੱਖ ਕੇ ਜਦੋਂ ਐਨ ਚੰਗੀ ਤਰ੍ਹਾਂ ਸੁੱਕ ਗਿਆ, ਫੇਰ ਬਾਈ ਪਾਣੀ ਪਾਓ ਕੁੱਜਿਆਂ ਦੇ ਵਿੱਚ, ਠੀਕ ਆ। ਇੱਕ ਨਾ ਨਿੱਕੇ ਨਿੱਕੇ ਭੱਬੂ ਹੁੰਦੇ ਪਾਣੀ ਦੇ ਆਲੇ ਦੁਆਲੇ, ਠੀਕ ਆ, ਉਹ ਆਪਾਂ ਨੂੰ ਦੀਂਹਦੇ ਵੀ ਨਹੀਂ, ਕਈ ਵੇਲੇ ਗੌਰ ਨਾਲ ਦੇਖਣੇ ਪੈਂਦੇ ਹਨਾ, ਬਾਹਲੇ ਨਿੱਕੇ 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 ਜਿਹੇ ਹੁੰਦੇ ਆ। ਤੇ ਉਹ ਬਾਈ ਕਿਤੇ ਨਾ ਕਿਤੇ ਉਹ ਵਾਇਰਸ ਇੱਦਾਂ ਦਾ ਬਣਾਉਂਦੇ ਨਾ, ਕੁੱਜੇ 'ਚ ਪੈ ਕੇ Kabutar ਪੀ ਜਾਂਦੇ, ਉਹ ਮਰ ਜਾਂਦੇ ਪਾਣੀ ਨਾਲ ਕਈ ਵੇਲੇ ਵਿੱਚ। ਜਦੋਂ ਆਪਾਂ ਪਾਣੀ ਪਾਈਦਾ ਨਾ ਇੱਦਾਂ ਕੁੱਜਾ ਧੋ ਕੇ, ਤੇ ਉਹ ਵਿੱਚ ਹੀ ਮਤਲਬ ਮਰ ਜਾਂਦੇ ਉਹ, ਜਦੋਂ ਕੁੱਜਾ ਆਪਾਂ ਕੱਢਦੇ ਹੀ ਨਹੀਂ ਆ, ਤੇ ਉਹ Kabutar ਪੀਂਦੇ, ਉਹ ਬਰੀਕ ਬਰੀਕ ਹੁੰਦੇ, ਉਹ ਕਬੂਤਰਾਂ ਦੇ ਅੰਦਰ ਜਾ ਕੇ ਵੀ ਉਹ ਇੱਕ ਜ਼ਹਿਰ ਜਿਹਾ ਬਣਦਾ, ਠੀਕ ਆ। ਉਹ ਤੋਂ ਵੀ ਬਿਮਾਰੀ ਬਹੁਤ ਆਉਂਦੀ, ਪਾਣੀ ਵਾਲੀਆਂ ਬਿੱਠਾਂ ਬੁੱਠਾਂ ਜਿਹੜੀਆਂ ਮਾਰਦੇ ਹਨਾ। ਵੀਰਕੋਣ ਐਸ ਜਾਂ ਪੋਟਾਸੀਅਮ ਕੱਲੀ ਲੈ ਕੇ ਹਨਾ, ਪੋਟਾਸੀਅਮ ਲਾ ਲਓ ਤੁਸੀਂ ਇੱਕ ਚਮਚਾ ਪਾਣੀ ਪੋਟਾਸੀਅਮ ਦਾ ਪਾ ਕੇ ਨਾ ਬਾਲਟੀ 'ਚ 20 ਲੀਟਰ ਦੀ 'ਚ, ਉਹ ਸਾਰੇ ਕੁੱਜੇ ਉਹਦੇ ਵਿੱਚ ਭਿੱਜੇ ਰਹਿਣ ਦਿਓ 10-15 ਮਿੰਟ। ਉਦੋਂ ਬਾਅਦ ਉਹਨੂੰ ਰੱਖੋ ਧੁੱਪੇ ਬਾਈ, ਜਿੰਨੀ ਹਰਿਆਲੀ ਜੰਮੀ ਹੋਊਗੀ ਸਾਰੀ ਲੱਥ ਜਾਂਦੀ ਉਹਦੇ ਨਾਲ, ਐਨ ਕੁੱਜੇ ਨਵੇਂ ਹੋ ਜਾਂਦੇ, ਮਤਲਬ ਚਮਕ ਜਾਂਦੇ ਆ, ਠੀਕ ਆ। ਐਦਾਂ ਕਰਕੇ ਸਾਫ਼ ਕਰ ਲਿਆ ਕਰੋ, ਐਦਾਂ ਹੀ ਕੁੱਜੇ ਦੇ ਵਿੱਚ ਉੱਤੋਂ ਦੀ ਉੱਤੋਂ ਦੀ ਪਾਣੀ ਨਹੀਂ ਪਾਉਣਾ, ਉਹ ਸਹੀ ਨਹੀਂ ਹੈਗਾ ਬਾਈ। ਉਹ ਦਵਾਈਆਂ ਫੇਰ ਇੱਕ ਤਾਂ ਖਰਾਬ ਹੋ ਹੋ ਕੇ ਤੇ ਦੂਜੀ ਦਵਾਈ ਨੂੰ ਵੀ ਖਰਾਬ ਕਰ ਦਿੰਦੀਆਂ, ਠੀਕ ਆ। ਇੱਕ ਅਸਰ ਵੀ ਜ਼ਿਆਦਾ ਹੋ ਜਾਂਦਾ, ਕਿਉਂਕਿ ਉਹ ਪਾਣੀ ਦਾ ਫੇਰ ਵਿੱਚ ਹੀ ਮਿਕਸ ਹੋਣਾ ਨਾ ਕੁੱਜੇ ਦੇ, ਤੇ ਉਹ ਚੀਜ਼ ਤੋਂ ਕੁੱਜੇ ਧੋ ਕੇ ਵਰਤਿਆ ਕਰੋ, 2 ਟਾਈਮ ਪਾਣੀ ਪਾਇਆ ਕਰੋ, ਠੀਕ ਆ ਬਾਈ ਕੁੱਜਿਆਂ ਦੇ ਵਿੱਚ।
ਤੇ 6 ਘੰਟੇ ਤੋਂ ਵੱਧ ਇੱਕ ਦਵਾਈ ਨੂੰ ਭਿੱਜੀ ਰਹਿ ਕੇ ਉਹ ਕਬੂਤਰਾਂ ਨੂੰ ਨਾ ਦਿਓ। ਤੇ ਆਇਓ ਬਾਬਿਓ, ਬਾਕੀ ਦੀ ਕਾਰਵਾਈ ਕਰੀਏ। ਪਹਿਲਾਂ ਕਬੂਤਰ ਕਬਾਤਰ ਤੁਹਾਨੂੰ ਦਿਖਾਈਏ ਤੇ ਕੀ ਸਮਾਚਾਰ ਹੈ ਉਹ ਵੀ ਦੱਸਦੇ ਆ ਹਨਾ, ਬੱਚੇ ਬੁੱਚੇ ਕਿੱਥੇ ਕੁ ਤੱਕ ਪਲੇ ਆ ਤੇ ਕਿੰਨੇ ਕਿੱਦਾਂ। ਲਓ ਬਾਬਿਓ, ਆ ਵੀ ਕਬੂਤਰਾਂ ਨੂੰ ਹਨਾ, ਇਹਨੂੰ ਮੈਂ ਕਬੂਤਰੀ ਨੂੰ ਸਵੇਰੇ ਈਵਨ ਦਾ ਕੈਪਸੂਲ ਦੇ ਦਿੱਤਾ ਸੀ ਹਨਾ, ਕੱਚੇ ਕੁੱਚੇ ਆਂਡੇ ਲਾਉਂਦੀ ਸੀ। ਬਾਕੀ ਦਵਾਈ ਬਣਾ ਲੈਣੀ ਬਾਈ, ਅੱਜ ਬਣਾਉਣੀ ਸੀਗੀ ਤੇ ਉਹ ਹਲਦੀ ਫੇਰੀ ਮਿਲੀ, ਉਹ ਕਹਿੰਦੇ ਪੀ ਪੂ ਲਈ ਆਪਾਂ ਹਨਾ। ਕੱਲ ਨੂੰ ਦੇਖਦੇ ਆ ਜਾਂ ਸ਼ਹਿਰੋਂ ਲਿਆਉਂਦੇ ਆ ਕਿਸੇ ਕੋ, ਤੇ ਜੇ ਕਿਸੇ ਕੋ ਪਈ ਹੋਈ ਲਾਗੇ ਛਾਗੇ ਤੇ ਉਹ ਦੱਸ ਦਿਓ ਬਾਈ, ਘਰ ਦੀ ਹਲਦੀ ਚਾਹੀਦੀ ਆਪਾਂ ਨੂੰ, ਠੀਕ ਆ, ਕਿੰਨੇ ਸਕਾਈ ਸਕੂਈ ਹੋਵੇ ਹਨਾ ਘਰ ਵਾਸਤੇ। ਤੇ ਆ ਵੀ ਬੱਚੇ ਕੱਢਣ ਵਾਲਾ ਹੀ ਆ ਕਬੂਤਰ ਬਸ, ਠੀਕ ਆ, ਇੱਕ ਦੋ ਚੌਂ ਦਿਨਾਂ ਚ ਕੱਢ ਦੂਗਾ ਇਹ। ਐਦਾਂ ਬਾਈ ਖਾਨੇ ਨਾ ਖੁੱਡੇ ਵਿੱਚੋਂ ਸਾਫ਼ ਜ਼ਰੂਰ ਕਰਿਆ ਕਰੋ ਹਨਾ। ਆਹ ਮੈਂ ਕਰਨ ਵਾਲੇ ਆ ਜਿੱਦਾਂ ਆਪਣੇ ਇਹ ਬਿੱਠਾਂ ਬੁੱਠਾਂ ਮਾੜੀਆਂ ਮੋਟੀਆਂ, ਇੰਨਾ ਗੰਦ ਨਹੀਂ ਹੈਗਾ, ਨਹੀਂ ਤਾਂ ਥੱਲੇ ਨਾ ਉਹ ਪੈ ਜਾਂਦੀਆਂ ਹੁੰਦੀਆਂ ਜ਼ਿਆਦਾ ਹੋਣ ਸੁੰਡੀਆਂ। ਇਹ ਤੁਹਾਨੂੰ ਪਤਾ ਬਿਮਾਰੀ ਪੈ ਗਈ ਸੀ ਨਾ, ਤੇ ਫਿਰ ਮੈਂ ਖੁੱਡੇ 'ਚ ਘੱਟ ਪਾਉਂਦਾ ਸੀ ਨਾ, ਪ੍ਰੋਬਲਮ ਜੀ ਆ ਗਈ ਸੀ ਆਪਣੇ ਕਬੂਤਰਾਂ ਨੂੰ, ਤੇ ਤਾਂ ਕਰਕੇ ਖੁੱਡੇ ਖਾਡੇ ਨਹੀਂ ਸਾਫ਼ ਕੀਤੇ ਸੀਗੇ। ਉਹ ਫਿਰ ਰੋਕਣੇ ਚਾਹੀਦੇ ਆ। ਜਦੋਂ ਆਪਾਂ ਡੇਲੀ ਕਰੀ ਜਾਈਏ, ਠੀਕ ਆ, ਤੇ ਉਹ ਵਾਇਰਸ ਜਾਂਦਾ ਨਹੀਂ। ਇਹ ਵੀ ਇੱਕ ਵਾਰੀ ਤੁਸੀਂ ਇੱਕ ਹਨਾ ਇੱਕ ਨੁਕਤਾ ਹੀ ਇੱਕ ਕਰਕੇ ਦੇਖ ਲਿਓ। ਜਦੋਂ ਕਬੂਤਰ ਅੱਬਲ ਤੇ ਪ੍ਰਮਾਤਮਾ ਕਦੀ ਵੀ ਕਿਸੇ ਦੇ ਕਬੂਤਰ ਬਿਮਾਰ ਨਾ ਕਰੇ ਬਾਈ, ਜੇ ਬਾਈ ਚਾਂਸ ਮਾੜੀ ਕਿਸਮਤ ਨਾਲ ਹੋ ਜਾਂਦੇ ਆ, ਉੱਥੇ ਤੁਸੀਂ ਖੁੱਡਾ ਨਾ ਬਾਈ ਸਾਫ਼ ਕਰੋ, ਠੀਕ ਆ, ਫਿਰ ਜਰਾਸੀਮ ਜਲਦੀ ਮਰ ਜਾਂਦੇ। ਆਪਾਂ ਵੀਰਕੋਨ ਦੀ ਜੋ ਸਪਰੇਅ ਕਰਦੇ ਆ ਨਾ, ਉਹ ਕਰਨੀ ਪੈਣੀ ਆ ਬਾਈ ਵੀਰਕੋਨ ਦੀ ਹਨਾ। ਜੇ ਕੋਈ ਹੋਰ ਵੀ ਤੁਸੀਂ ਕਰਦੇ ਆ ਕਿਸੇ ਵੀ ਤਰ੍ਹਾਂ ਦੀ, ਜਿਹੜਾ ਕੀਟਾਣੂ ਕਟੂਨੂ ਜੇ ਮਾਰ ਦਿੰਦਾ ਹੋਵੇ ਹਨਾ, ਉਹ ਵੀ ਕਰ ਸਕਦੇ ਆ। ਆਪਾਂ ਵੀਰਕੋਨ ਐਸ ਦੀ ਕਰਦੇ ਆ ਤੇ ਉਹਦੇ ਨਾਲ ਬਾਈ ਐਨ ਮਤਲਬ ਹਨਾ ਜਿੱਦਾਂ ਉੱਥੇ ਰੁਕ ਜਾਂਦੀ ਬਿਮਾਰੀ ਹਨਾ। ਤੇ ਚਲੋ ਪਰਮਾਤਮਾ ਗਾਂਹ ਵਧਣ ਵੀ ਨਾ ਦਵੇ ਤੇ ਕਿਸੇ ਦੇ ਕਬੂਤਰਾਂ 'ਚ ਆਵੇ ਵੀ ਨਾ। ਤੇ ਆਹ ਆਪਣੀ ਬਾਈ ਬੜਲੇ ਵਾਲੀ ਬੈਠੀ ਆ, ਠੀਕ ਆ, ਤੇ ਇਹਦੇ ਰਾਣੀ ਦੇ ਦੋ ਬੱਚੇ ਹੋਰ ਪਲਦੇ ਆ। ਐਤਕੀ ਇੱਕ ਰੱਤਾ ਬੱਚਾ ਕੱਢਿਆ ਇਹਨੇ ਤੇ ਇੱਕ ਚਿੱਟਾ ਹੀ ਆ। ਉਹ ਮੈਂ ਦਿਖਾਉਣਾ ਤੁਹਾਨੂੰ ਬੱਚਾ ਕੱਢਿਆ ਬਈ ਰੱਤਾ। ਇਹ ਨਾ ਪਾਣੀਆਂ ਪੂਣੀਆਂ ਵਾਲੀਆਂ ਬਿੱਠਾਂ ਬਹੁਤ ਮਾਰਦੇ ਸੀ ਬੱਚੇ, ਹੁਣ ਸੈੱਟ ਹੋ ਗਏ ਆ। ਤੇ ਇੱਦਾਂ ਇਹਦਾ ਦੂਜਾ ਭਰਾ ਵੀ ਉਹ ਹੈਗਾ ਆ ਬੱਗਾ, ਉਹ ਵੀ ਦਿਖਾ ਦਿੰਦੇ ਆ। ਇਹ ਰੱਤਾ ਕੱਢ ਗਈ ਐਤਕੀ। ਆਹ ਕਬੂਤਰਾਂ ਦਾ ਵੀ ਕਰ ਲਓ ਸ਼ੌਂਕ ਹਨਾ। ਕਈ ਬਾਈ ਕਹਿੰਦੇ ਹੁੰਦੇ ਬਾਈ ਸ਼ੌਂਕ ਜ਼ਰੂਰ ਕਰ ਲਿਆ ਕਰੋ ਹਨਾ ਕਬੂਤਰਾਂ ਦਾ, ਤਾਂ ਲਓ ਬਾਬੇ ਕਰ ਲਓ ਹਨਾ। ਤੇ ਜਿੱਦਾਂ ਆਪਾਂ ਉਹ ਪਾਏ ਸੀ ਬਾਈ ਕਬੂਤਰ ਹੀ ਆ ਹਨਾ, ਅੰਦਾਜ਼ੇ ਨੇ ਚੱਕ ਕੇ ਲਿਆਂਦੇ ਸੀ। ਬਾਕੀ ਪੱਠੇ ਹਜੇ ਮੇਰੇ ਖਿਆਲ ਨਾਲ ਦੂਜੀ ਦੂਜੀ ਤੀਜੀ ਤੀਜੀ ਚੌਥੀ ਚੌਥੀ ਗਲੀ ਤੱਕ ਚੱਲ ਗਏ ਹੋਣੇ ਇਹ ਵਾਲੇ, ਪਰ ਉੱਦਾਂ ਝੜ ਕੇ ਮਤਲਬ ਇਹ ਕਬੂਤਰ ਬਾਈ ਬਹੁਤ ਜਿਹੜਾ ਉਹ ਪਿੱਛੇ ਮੋਟੂ ਦਾ ਭਰਾ ਬੈਠਾ, ਇਹ ਝੜਦੇ ਬਹੁਤ ਘੱਟ ਆ, ਠੀਕ ਆ, ਬਲੱਡ 'ਚ ਹੀ ਹੁੰਦਾ ਆ। ਇਹ ਕਬੂਤਰ ਬਾਹਲੇ ਘੱਟ ਝੜਦੇ ਆ, ਹਜੇ ਚੌਥੀ ਕੇ ਪੰਜਵੀਂ ਗਲੀ ਦਾ ਤੇ ਫੁੱਲ ਕਬੂਤਰ ਬਣ ਗਿਆ। ਚਲੋ ਬਾਈ ਆ ਵੀ ਕਬੂਤਰ ਦਾ ਕਰ ਲਓ ਸ਼ੌਂਕ ਹਨਾ। ਤੇ ਉੱਤੇ ਦੋ ਬੱਚੇ ਪਲਦੇ ਪਏ ਆ ਉਹ ਜਿਹੜੇ, ਠੀਕ ਆ, ਇੱਕ ਬੱਚਾ ਵੱਡਾ ਹੋਇਆ ਤੇ ਉਹ ਚੱਕਿਆ ਨਹੀਂ ਸੀ, ਇੱਦਾਂ ਪਲੀ ਪੁਲੀ ਜਾਂਦੇ ਤਿੰਨੇ ਹੀ ਹਨਾ, ਇੱਕੋ ਜਿਹੇ ਹੀ ਆ ਮਤਲਬ। ਉਹ ਦੋ ਤਾਂ ਛੋਟੇ ਆ ਤੇ ਇੱਕ ਵੱਡਾ ਆ, ਉਹਨਾਂ ਕੋਲ ਵੀ ਦਾਣੇ ਦੂਣੇ ਲਈ ਜਾਂਦਾ। ਤੇ ਉਹ ਵੀ ਉਹ ਬੜਲੇ ਵਾਲੀ ਦੀ ਭੈਣ ਦਾ ਜਿਹੜਾ ਲਾਏ। ਆਹ ਖੁੱਡਾ ਬਈ ਆਪਾਂ ਕੱਲ ਨੂੰ ਸਾਫ਼ ਕਰਾਂਗੇ, ਠੀਕ ਆ। ਬਿੱਠਾਂ ਬੁੱਠਾਂ ਹੀ ਆ, ਮਤਲਬ ਇੰਨਾ ਸਾਫ਼ ਤਾਂ ਨਹੀਂ, ਇੰਨਾ ਗੰਦਾ ਤਾਂ ਨਹੀਂ ਹੈਗਾ ਵੈਸੇ, ਜਿੱਦਾਂ ਪਰ ਪੁਰ ਇੱਧਰ ਘੱਟੇ ਸੀ Kabutar ਤੇ ਇੰਨੇ ਨਹੀਂ ਹੁੰਦੇ। ਤੇ ਉਹਦਾ ਵੀ ਮੈਨੂੰ ਇਹ 5 ਕੁ ਦਿਨ ਹੋਇਆ ਖੁੱਡਾ ਸਾਫ਼ ਕੀਤੇ ਨੂੰ, 5-6 ਦਿਨ ਹਨਾ। ਪਰ ਬਿੱਠਾ ਬੁੱਠਾ ਤਾਂ ਚਲੋ ਕਰਨੀਆਂ ਹੀ ਆ ਕਬੂਤਰਾਂ ਨੇ ਹਨਾ। ਇਹਦਾ ਪੱਠਾ ਉਹ, ਇਹ ਬੜਲੇ ਵਾਲੀ ਦੀ ਭੈਣ, ਬੜਲੇ ਵਾਲੀ ਜਿਹੜੀ ਸੀ ਨਾ ਆਪਣੀ, ਜਿਹੜੀ ਉਹਦੀ ਮਾਂ ਆ, ਉਹ ਮਾਂ ਆ ਉਹਦੀ ਬੜਲੇ ਵਾਲੀ ਦੀ, ਠੀਕ ਆ। ਤੇ ਇਹ ਦੋਨੇ ਭੈਣਾਂ ਸੀਗੀਆਂ ਬਈ। ਇਹ ਵੀ ਉੱਦਾਂ ਹੀ ਜੋੜਾ ਲਾਇਆ ਸੀ ਹਨਾ। ਦੇਖਦੇ ਆ ਹੁਣ ਕੀ ਰਿਜ਼ਲਟ ਆਉਂਦਾ। ਬੱਚਾ ਤਾਂ ਉੱਦਾਂ ਦਾ ਹੀ ਕੱਢਿਆ ਇਹਨੇ ਵੀ ਆਪਣੇ ਵਰਗਾ ਹੀ। ਵਧੀਆ ਰਿਜ਼ਲਟ ਹੀ ਆਊਗਾ, ਜੇ ਹਿਸਾਬ ਨਾਲ ਆਪਾਂ ਲਾਇਆ ਉਸ ਹਿਸਾਬ ਨਾਲ ਸਹੀ ਹੋਊਗਾ ਕੰਮ। ਤੇ ਉਧਰ ਆਂਡਾ ਲਾਈ ਜਾਂਦੀ ਕਬੂਤਰੀ, ਉਹ ਆਂਡਾ ਖਰਾਬ ਹੋਇਆ ਮੈਂ ਸਿੱਟਦਾ ਮੈਂ, ਕਿਉਂਕਿ ਤੁਹਾਨੂੰ ਪਤਾ ਬਿਮਾਰੀ ਪਈ ਸੀ ਨਾ ਜਦੋਂ ਉਧਰਲੇ ਖੁੱਡਿਆਂ 'ਚ, ਤੇ ਮੈਂ ਬਾਈ ਆਉਂਦਾ ਨਹੀਂ ਸੀ ਬਹੁਤ ਘੱਟ ਹਨਾ, ਖੁੱਡਿਆਂ ਦੇ ਵਿੱਚ ਵੜਦਾ ਹੀ ਨਹੀਂ ਸੀ। ਤੇ ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਬਾਈ ਉਹ ਕਦੋਂ ਬੱਚਾ ਨਿਕਲਿਆ ਤੇ ਕਦੋਂ ਪਲ ਗਿਆ। ਬਾਹਰ ਹੀ ਦਾਣਾ ਪਾ ਦੇਣਾ। ਤੇ ਆਹ ਹੁਣ ਟਰੇ ਰੱਖਣੀ ਅੰਦਰ ਸ਼ੁਰੂ ਕੀਤੀ ਹੈ ਨਾ ਵੀ ਚਲੋ ਇੱਥੋਂ ਬੱਚੇ ਵੀ ਕੋਈ ਖਾ ਖੂ ਲੈਂਦੇ ਆ। ਹੁਣ ਤਾਂ ਉੱਦਾਂ ਬੱਚੇ ਇੱਥੋਂ ਚੱਕ ਲਏ ਆ। ਤੇ ਆਹ ਕਬੂਤਰੀ ਹੁਣ ਬਾਈ ਇਹ ਤੋਂ ਬੱਚਾ ਨਹੀਂ ਪਲਾਉਣਾ, ਇਹ ਬੱਚੇ ਪਾਲਦੀ, ਚੱਕਣੀ ਆ ਮੈਂ ਇੱਕ ਦੋ ਦਿਨ ਦੇ ਵਿੱਚ ਵਿੱਚ। ਕਬੂਤਰੀ ਕਮਜ਼ੋਰ ਹੋ ਜਾਊਗੀ ਕਿਉਂਕਿ ਇਹ ਤੋਂ ਬੱਚੇ ਨਹੀਂ ਪਲਦੇ। ਛੋਟੀ ਬਾਹਲੀ ਜੀ, ਛੋਟੀ ਜੀ ਰਹਿ ਗਈ ਸੀ ਇਹ ਪੱਠੀ ਆਪਣੀ, ਤੇ ਇਹਦੇ ਬੱਚੇ ਬਹੁਤ ਉੱਡਦੇ ਆ ਬਈ ਹਨਾ। ਤੇ ਉਹ ਆਂਡਾ ਲਾਤਾ ਕਬੂਤਰੀ ਨੇ। ਮੈਂ ਸਗੋਂ ਹੁਣ ਸਾਫ਼ ਕਰਨੇ ਸੀ, ਉਹ ਫੇਰ ਰੱਖੇ। ਮੈਂ ਕਿਹਾ ਵੀ ਚੱਲ ਜਿਹੜੇ ਆਂਡੇ ਦਿੱਤੇ ਹੋਏ ਆ ਨਾ, ਇੱਕ ਵਾਰੀ ਮਤਲਬ ਬੱਚੇ ਨਿਕਲ ਜਾਣ, ਪਲ ਜਾਣ, ਤੇ ਫਿਰ ਇਹਨਾਂ ਦੇ ਟਰੇਆਂ ਲਾਈਏ ਹਨਾ, ਜਿੱਦਾਂ ਨਾਲੋਂ ਨਾਲ ਹੀ ਟਰੇ ਕੱਢੋ, ਸਾਫ਼ ਕਰ ਲਈਏ ਤੇ ਮਿਸ ਨਹੀਂ ਪੈਂਦੀ। ਇੱਕ ਫਿਰ ਕੱਲਾ ਕੱਲਾ Kabutar ਬੰਦ ਹੋ ਜਾਂਦਾ ਵਿੱਚ ਜੋੜੇ ਹਨਾ, ਤੇ ਓਨੇ ਹੀ ਜੋੜੇ ਰੱਖੇ ਆਪਾਂ ਜਿੰਨੇ ਖਾਂਦੇ ਆ ਇਹ। ਤੇ ਆਹ ਹੈਗੀ ਆਪਣੀ ਡੰਡਿਆਂ ਵਾਲੇ ਦੀ ਮਾਂ। ਤੇ ਜਿਹੜਾ ਉਹ ਪਰਾਂ ਬੈਠਾ ਉਹ ਬੜਲੇ ਵਾਲੀ ਜਿਹੜੀ ਆ, ਮਤਲਬ ਜਿੱਦਾਂ ਆਹ ਬੜਲੇ ਵਾਲੀ ਦੀ ਮਾਂ ਆ ਨਾ, ਤੇ ਇਹ ਉਹਦੀ ਧੀ ਆ ਉਹ Kabutar ਦੀ। ਉਹ ਇਹਦੀ ਮਾਂ ਬੈਠੀ ਆ ਉਹ ਸਾਹਮਣੇ, ਦਾਦੀ ਆ ਮਤਲਬ ਬੜਲੇ ਵਾਲੀ ਦੀ ਉਹ ਜਿਹੜੀ। ਆਪਣੀਆਂ ਚਿੜੀਆਂ ਦਾ ਵੀ ਕਈ ਬਾਈ ਕਹਿੰਦੇ ਸੀ ਕਿਤੇ ਕਿਤੇ ਚਿੜੀਆਂ ਦਾ ਵੀ ਹਨਾ ਸ਼ੌਂਕ ਕਰਾ ਦਿਆ ਕਰੋ, ਤੇ ਬਾਈ ਲੜਦੀਆਂ ਬਾਹਲੀਆਂ ਇਹ। ਬੱਚਾ ਵੀ ਸੀ, ਇਹਨਾਂ ਨੇ ਲੜ ਲੁੜ ਕੇ ਮਾਰ ਮੂਰ ਦਿੱਤਾ ਬੱਚਾ ਹਨਾ। ਗਰਮੀ ਬਹੁਤ ਤੇ ਇੱਥੇ ਮੈਂ ਪਾ ਵੀ ਦਿੰਦਾ ਹੁੰਦਾ ਉੱਤੇ ਉੱਦਾਂ। ਹੁਣ ਇੰਨੀ ਗਰਮੀ ਵੈਸੇ ਤਾਂ ਵੈਦਰ ਦਾ ਫਰਕ ਪੈ ਹੀ ਗਿਆ ਹਨਾ। ਆਹ ਬੈਠੀਆਂ ਵਿੱਚ ਲਿਆਉਣੀਆਂ ਬਾਈ, ਮੇਰਾ ਟਾਈਮ ਨਹੀਂ ਲੱਗਣ ਡਿਆ, ਲੈ ਕੇ ਆਉਣੀਆਂ ਜਾ ਕੇ, ਨਾਲ ਹੀ ਚਿੜੇ ਚੁੜੇ ਜਿਹੇ ਲੈ ਕੇ ਆਉਣੇ ਆ। ਇੱਕ ਜਾਵਾ ਫਿੰਚ ਲਿਆਉਣੀਆਂ ਆਪਾਂ, ਹੋਰ ਥੋੜ੍ਹੀਆਂ ਜਿਹੀਆਂ ਲਿਆਉਂਦੇ ਜਿਹੜੀਆਂ ਆਵਾਜ਼ਾਂ ਵੂਜਾਂ ਵਧੀਆ ਕੱਢਦੀਆਂ ਨਾ। ਚਾਰ ਪੰਜ ਤਰ੍ਹਾਂ ਦੀਆਂ ਰੱਖਾਂਗੇ ਆਪਾਂ, ਜਿਹੜੀਆਂ ਇੱਕ ਦੂਜੇ ਨਾਲ ਲੜਨ ਵੀ ਨਾ ਹਨਾ ਇਹਨਾਂ ਦੇ ਨਾਲ। ਤੇ ਨਾਲੇ ਇਹਨਾਂ ਦਾ ਖੁੱਡਾ ਵੱਡਾ ਬਣਾਵਾਂਗੇ, ਐਦਾਂ ਛੋਟੇ ਖੁੱਡੇ 'ਚ ਨਹੀਂ ਰੱਖਣੀਆਂ, ਜਾਲ ਵੱਡਾ ਜਾਲ ਬਣਾਵਾਂਗੇ ਇਹਨਾਂ ਦਾ। ਇੱਦਾਂ ਬਾਈ ਰੋਜ਼ ਦੀ ਰੂਟੀਨ ਜਿਹੜੀ, ਕਣਕ ਧੋਤੀ ਆ, ਹੁਣ ਸੁੱਕ ਜੂਗੀ ਚੰਗੀ ਤਰ੍ਹਾਂ ਹਨਾ, ਫੇਰ ਇਹਨੂੰ ਛਾਵੇਂ ਰੱਖ ਕੇ ਤੇ ਠੰਡੀ ਕਰਾਂਗੇ ਕਣਕ ਨੂੰ, ਫੇਰ ਪਾਵਾਂਗੇ ਬਾਈ। ਕਿਉਂਕਿ ਗਰਮ ਕਣਕ ਗਰਮ ਨਹੀਂ ਪਾਉਣੀ ਕਦੀ ਵੀ, ਜਿੱਦਾਂ ਧੁੱਪੋਂ ਚੱਕੀ ਤੇ ਪਾ ਦੀ, ਉੱਦਾਂ ਤਾਂ ਇਹ ਛਾਵੇਂ ਸੁਕਾਉਣੀ ਚਾਹੀਦੀ ਆ। ਪਰ ਹੁਣ ਬਾਈ ਫੇਰ ਵੀ ਚਲੋ ਮੌਸਮ ਦਾ ਬਹੁਤ ਫਰਕ ਪੈ ਗਿਆ ਹਨਾ। ਤੇ ਮੈਂ ਇੱਦਾਂ ਹੁਣ ਜਿੱਦਾਂ ਪਾਣੀ ਜਦੋਂ ਸੁੱਕ ਗਿਆ, ਇਹ ਪਾਣੀ ਲੱਗਦਾ ਹਨਾ ਕਣਕ ਦਾ, ਜਦੋਂ ਜਾਲੀ ਤੇ ਤਾਂ ਪਾਈ ਦੀ, ਥੱਲੇ ਹੋਈ ਹਵਾ ਫਿਰ ਕੇ ਜਲਦੀ ਸੁੱਕ ਜਾਂਦੀ ਹਨਾ। ਤੇ ਮੈਂ ਕਣਕ ਰੱਖਦਾ ਨਹੀਂ ਹੈਗਾ ਵੀ ਜਿੱਦਾਂ ਵੀ ਧੋ ਕੇ ਜ਼ਿਆਦਾ ਰੱਖ ਲਈਏ, ਮੈਂ ਨਾਲੋਂ ਨਾਲ ਧੋ ਕੇ ਨਾਲੋਂ ਨਾਲ ਹੀ ਪਾਉਂਦਾ ਆ। ਜਦੋਂ ਕੋਈ ਪ੍ਰੋਬਲਮ ਆਈ ਬਾਈ ਡਰ ਹੀ ਲੱਗਦਾ ਹਨਾ ਵੀ ਕਈ ਵੇਲੇ ਕਿਰਲੀ ਕੁਰਲੀ ਵੀ ਹੁੰਦੀ ਖੁੱਡੇ, ਕਿਤੇ ਦਾਣਿਆਂ ਦੂਣਿਆਂ ਤੇ ਨਾ ਫਿਰ ਜਾਵੇ, ਉਹ ਵੀ ਦਿਲ 'ਚ ਵਹਿਮ ਹੁੰਦੇ ਆ। ਓਨੀ ਧੋਣੀ ਉਦੋਂ ਹੀ ਧੋ ਕੇ ਉਸੇ ਟਾਈਮ ਹੀ ਪਾ ਦੇਣੀ ਅੱਖਾਂ ਦੇ ਸਾਹਮਣੇ, ਵੀ ਪਤਾ ਵੀ ਸਾਫ਼ ਸੁਥਰਾ ਦਾਣਾ ਆ।
ਤੇ ਇੱਕ Kabootar ਉਡਾਇਆ ਸੀ ਰੱਤਾ, ਆ ਹੁਣੇ ਬੈਠਾ Kabootar, 3 ਕੁ ਘੰਟੇ ਲਾ ਆਇਆ। ਮੈਂ Video 'ਚ ਤਾਂ ਨਹੀਂ ਦਿਖਾਇਆ ਤੇ ਇੰਸਟਾਗ੍ਰਾਮ ਤੇ ਰੀਲ ਜੀ ਬਣਾਉਂਦਾ ਸੀ, ਮੈਂ ਕਿਹਾ ਚੱਲ ਪਾਉਂਦੇ ਆ। ਤੇ ਆਹ ਬੈਠਾ Kabootar, 3-4 ਘੰਟੇ ਲਾ ਆਇਆ Kabootar, ਉੱਡ ਕੇ ਆਇਆ ਹੁਣੇ। ਤੇ ਇਹਨੂੰ ਲਾਉਣਾ ਮੈਂ ਢਾਂਗੀ ਤੋਂ ਹੁਣ। ਛੱਡਿਆ ਵੀ ਬਹੁਤ ਚਿਰ ਬਾਅਦ ਆ ਨਾ ਬਈ, ਘੱਟੋ ਘੱਟ ਨਹੀਂ ਉਦਣ ਦੇ ਹੀ ਉਡਾਏ ਆਪਾਂ ਜਿੱਦਣ ਮੋਟੂ ਹੁਣੀ ਗਏ ਸੀ ਆਪਣੇ, ਹਾਂ ਉਦਣ ਦੇ ਉਡਾਏ ਵੀ ਨਹੀਂ ਹੈਗੇ। ਮੇਰੇ ਹਿਸਾਬ ਨਾਲ 20 ਕੁ ਦਿਨ ਤਾਂ ਹੋ ਹੀ ਗਏ ਹੋਣੇ, 15-20 ਦਿਨ ਹਨਾ। ਤੇ 20 ਕੁ ਦਿਨਾਂ ਬਾਅਦ ਅੱਜ ਕੱਢਿਆ ਸੀ, ਫੇਰ ਵੀ 3-4 ਘੰਟੇ ਬਹੁਤ ਸੋਹਣੇ ਲਾ ਆਇਆ, ਹੁਣੇ ਬੈਠਾ ਹੀ ਆ। ਆ ਮੇਰੇ ਤੋਂ ਖੁੱਡਾ ਖੁੱਲਾ ਰਹਿ ਗਿਆ ਤੇ ਪਤੰਦਰ ਦੀਆਂ ਐਂ ਬਾਹਰ ਤੁਰੀਆਂ ਫਿਰਦੀਆਂ ਵੀ ਦਾਣੇ ਦੂਣੇ ਖਾਈਏ। ਆ ਬਾਲਟੀਆਂ ਵੀ ਥੱਲੇ ਲੈ ਕੇ ਜਾਣੀਆਂ ਮੈਂ ਹਨਾ। ਆ ਕੱਲ ਦੇਖ ਲਓ ਸਾਰਾ ਜਿੰਨੇ ਵੀ ਪਰ ਪੂਰ ਕੱਲ ਚੱਕੇ ਸੀ, ਫਿਰ ਉਹੀ ਹਾਲ ਹੋ ਗਿਆ ਖੁੱਡਿਆਂ 'ਚ ਵੀ ਤੇ ਇਦਾਂ ਹੀ, ਕਿਉਂਕਿ ਹਜੇ Kabootar ਝਾੜੇ ਪਏ ਆ, ਪਰ ਪੂਰ ਤਾਂ ਬਈ ਝੜਨੇ ਹੀ ਆ। ਤੇ ਲਓ ਬਾਬੇ ਉਹ ਕਬੂਤਰਾਂ ਨੂੰ ਪਾਈਏ ਹਨਾ। ਆ ਜਿਹੜਾ ਆਪਾਂ ਮਗਾਇਆ ਸੀਗਾ ਡਿਜੈਸਟੋ BAC ਹਨਾ, ਤੇ ਇਹ ਕਰਦੇ ਆ ਬਈ ਹਨਾ, ਸ਼ੁਰੂ ਕਰਦੇ ਆ ਤੇ ਦੇ ਕੇ ਦੇਖਦੇ ਆ ਇੱਕ ਦੋ ਕਬੂਤਰਾਂ, ਜਿਹੜੇ ਉਧਰ Kabootar ਆਪਣੇ ਜੋੜਿਆਂ ਵਾਲੇ ਬਿਮਾਰ ਹੋਏ ਸੀ ਨਾ, ਤੇ ਉੱਦਾਂ ਤਾਂ ਉਹ ਸੈੱਟ ਆ, ਪਰ ਉਹਨਾਂ ਨੂੰ ਆਹ ਪਾਉਂਦੇ ਆ ਅੱਜ, ਤੇ ਫਿਰ ਦੱਸ ਵੀ ਦਊਂਗਾ ਕਿੰਨਾ ਕਿੰਨਾ ਪਾਉਣਾ ਬਈ, ਠੀਕ ਆ। ਤੇ ਬਈ ਆਹ ਨਾ ਆਪਾਂ ਪਾਤਾ ਹਨਾ, ਮਤਲਬ 1 ਲੀਟਰ 'ਚ 1 ਗ੍ਰਾਮ ਦੱਸਿਆ ਇਹਨਾਂ ਨੇ, ਠੀਕ ਆ। ਤੇ ਆਪਾਂ 10 ਕੁ ਗ੍ਰਾਮ ਪਾਤਾ, ਮਤਲਬ ਜਿੱਦਾਂ 10 ਕੁ ਲੀਟਰ ਪਾਣੀ ਹੈਗਾ ਸੀ ਆਪਣਾ, ਜਿਹੜਾ ਆਪਣਾ ਕੁੱਜਿਆਂ 'ਚ ਪੈਂਦਾ ਨਾ, 10-12 ਲੀਟਰ ਪੈ ਹੀ ਜਾਂਦਾ, ਤੇ ਆਪਾਂ 10-12 ਗ੍ਰਾਮ ਪਾਤਾ ਇਹ। ਬਾਬਿਓ ਕੀ ਹਾਲ ਚਾਲ ਹੈ? ਲਓ ਬਾਬਿਓ ਕਰਦੇ ਆ Video ਸ਼ੁਰੂ। ਤੇ ਬਾਈ Video ਅੱਜ ਜਿਹੜੀ ਆਪਾਂ ਜਿਹੜੇ ਕਮੈਂਟਾਂ ਕਮੁੰਟਾਂ ਦੇ ਬਾਈ ਜਵਾਬ ਦੇਣੇ ਹਨਾ, ਉਹ ਸਾਰੇ ਹੀ ਦਿੰਦੇ ਆ ਹੁਣ। ਤੇ ਦੋ ਚਾਰ ਗੱਲਾਂ ਤੁਹਾਡੇ ਨਾਲ ਜ਼ਰੂਰੀ ਕਰਨੀਆਂ ਬਾਈ, ਉਹ ਵੀ ਦੱਸਾਂਗੇ ਹਨਾ, ਜਿਹੜੀਆਂ ਆਹ ਦਿਨਾਂ ਦੇ ਵਿੱਚ ਆਪਾਂ ਨੂੰ ਕਬੂਤਰਾਂ ਨਾਲ ਜ਼ਰੂਰੀ ਆ। ਤੇ ਬਾਈ ਆ ਜਿੰਨੇ ਵੀ product ਵਗੈਰਾ ਆਪਾਂ ਦਿਖਾਉਂਦੇ ਹੁੰਦੇ ਆ ਜਾਂ ਕੁਝ ਵੀ ਬਾਈ, ਇਹ ਕੋਈ ਪ੍ਰਮੋਸ਼ਨ ਜਾਂ ਕੋਈ ਮਸ਼ਹੂਰੀ ਨਹੀਂ, ਠੀਕ ਆ, ਵੀ ਤੁਸੀਂ ਲੈਣਾ ਹੀ ਲੈਣਾ ਆ। ਆਪਾਂ ਦੇਸੀ ਨੁਕਤਿਆਂ ਨਾਲ ਵੀ ਤਾਂ ਸੈੱਟ ਕੀਤੇ ਬਾਈ, ਇਹ ਕਿਹੜਾ ਆਪਾਂ ਪ੍ਰੋਡਕਟਾਂ ਨਾਲ ਸੈੱਟ ਕੀਤੇ, ਇਹ ਤੇ ਚਲੋ ਮਾਣ ਤਾਂ ਨਾਲ ਰੱਖ ਲਈਦਾ ਬਾਈ ਹਨਾ। ਤੇ ਬਾਕੀ ਕੋਈ ਚੱਕਰ ਨਹੀਂ, ਪਾ ਕੇ ਦੇਖਾਂਗੇ, ਜੇ ਰਿਜ਼ਲਟ ਆਇਆ ਤਾਂ ਫਿਰ ਮੈਂ ਤੁਹਾਨੂੰ ਦੱਸੂਗਾ, ਫਿਰ ਤੁਸੀਂ ਵੀ ਲਿਆਇਓ, ਠੀਕ ਆ। ਤੇ ਰਿਜ਼ਲਟ ਇਹਦਾ ਇਹੀ ਆਉਣਾ ਬਾਈ ਵੀ ਜਿੱਦਾਂ ਬੱਚੇ ਜਦੋਂ ਆਪਾਂ ਪਾਲ ਆਉਂਦੇ ਪਲੂਨੇ ਆ, ਛੋਟੇ ਵੱਡੇ ਵੀ ਜੇ ਕਈ ਵੇਲੇ ਰਹਿ ਜਾਂਦੇ ਹਨਾ, ਉਹ ਪ੍ਰੋਬਲਮ ਨਹੀਂ ਆਉਣ ਦਿੰਦਾ। ਇਹਦੇ 'ਚ ਕਈ ਚੀਜ਼ਾਂ ਇੱਦਾਂ ਦੀਆਂ ਆ ਹਨਾ, ਜਿੱਦਾਂ ਦੱਸੀਆਂ ਮੈਂ, ਬਾਕੀ ਤੁਹਾਨੂੰ ਥੋੜ੍ਹੀਆਂ ਮਤਲਬ ਹਜੇ ਪੂਰੀਆਂ ਖੁੱਲ੍ਹ ਕੇ ਨਹੀਂ ਦੱਸੀਆਂ ਚੀਜ਼ਾਂ, ਇਹਦੇ ਕੀ ਫਾਇਦੇ ਆ ਉਹ ਪੂਰਾ ਬਾਈ ਫੇਰ ਦੱਸਾਂਗੇ ਜੇ ਆਪਾਂ ਨੂੰ ਫਾਇਦਾ ਮਿਲ ਜਾਊਗਾ ਤਾਂ, ਠੀਕ ਆ। ਤੇ ਇੱਕ product ਜ਼ਰੂਰ ਮੰਗਵਾਉਣਾ ਬਾਈ ਆਪਾਂ, ਉਹ ਮੈਂ ਤੁਹਾਨੂੰ ਦੱਸੂਗਾ ਵੀ। ਉੱਦਾਂ ਤਾਂ ਆਪਾਂ ਦੇਸੀ ਤਰੀਕਿਆਂ ਨਾਲ ਵੀ ਆਂਡਿਆਂ ਤੋਂ ਚਲਾਈਆਂ ਮਾਦੀਆਂ ਤੇ ਆਪਣੀਆਂ ਚੱਲਦੀਆਂ ਵੀ ਆ ਹਨਾ। ਇੱਕ ਬਾਈ ਹੋਰ ਆਉਂਦਾ ਆ ਤੇ ਪਿੱਟ ਬੈੱਡ ਇੱਦਾਂ ਕੁਛ ਉਹ ਕੰਪਨੀ ਬਣਾਉਂਦੀ ਆ, ਉਹ ਬੈੱਡ ਪਿੱਟ ਖਰੇ ਇੱਦਾਂ ਕੁਛ ਆ, ਤੇ ਉਹ ਬਾਈ ਬਣਾਉਂਦੀ ਉਹ ਆਂਡਿਆਂ ਤੋਂ ਆ। ਉਹ ਮਤਲਬ ਜੇ 10 ਸਾਲ 15 ਸਾਲ ਪੁਰਾਣੀ ਵੀ ਕਬੂਤਰੀ ਹੋਵੇ ਨਾ ਆਂਡਿਆਂ ਤੋਂ ਬੰਦ ਹੋਈ, ਉਹ ਵੀ ਬਾਈ ਉਹਨਾਂ ਚੱਲ ਪੈਂਦੀ ਆ, ਠੀਕ ਆ। ਕਿਉਂਕਿ ਆਪਾਂ ਜਿਹੜੀਆਂ ਜ਼ਿਆਦਾ ਬੰਦ ਆਪਾਂ ਸਾਲ 2 ਸਾਲ ਵਾਲੀਆਂ ਤਾਂ ਆਪਾਂ ਚਲਾ ਹੀ ਲਈਦੀਆਂ, ਠੀਕ ਆ। ਤੇ ਚਲਾਈਆਂ ਵੀ ਆ ਬਾਈ, ਹੱਥੀਂ ਚਲਾਈਆਂ ਹਨਾ, ਪਤਾ ਵੀ ਆ ਇਹਦਾ ਬਾਰੇ ਸਾਰਾ ਕੁਛ ਹੀ। ਤੇ ਜਿਹੜੀਆਂ ਮਹੀਨਾ 2 ਮਹੀਨੇ ਬੰਦ ਹੁੰਦੀਆਂ ਉਹ ਤਾਂ ਬਾਈ ਐ ਝੱਟੋ ਝੱਟ ਹੀ ਚਲਾ ਲਈਦੀਆਂ ਹਨਾ, 5-7 ਦਿਨਾਂ 10 'ਚ ਹੀ। ਤੇ ਜਿਹੜੀ ਜਿੱਦਾਂ ਹੁਣ ਬਾਈ ਪੁਰਾਣੀਆਂ ਜਿੱਦਾਂ 8-9 ਸਾਲ 10 ਸਾਲ ਪੁਰਾਣੀਆਂ ਹੋ ਗਈਆਂ ਕਬੂਤਰੀਆਂ ਵੀ ਆਂਡੇ ਨਹੀਂ ਲਾਉਂਦੀਆਂ ਪਈਆਂ, ਵੀ ਪ੍ਰੋਬਲਮ ਪੈ ਗਈ ਆ ਨਾ, ਇੰਨਾ ਚਿਰ ਹੋ ਗਿਆ ਆਂਡਿਆਂ ਤੋਂ ਬੰਦ ਹੋਈਆਂ ਨੂੰ, 5 ਸਾਲ 7 ਸਾਲ ਜਿੰਨਾ ਚਿਰ ਮਰਜ਼ੀ ਹੋਇਆ ਹੋਵੇ, ਉਹਦੇ ਨਾਲ ਬਾਈ ਮਤਲਬ 100% ਆ ਬਾਈ ਨੇ ਜ਼ਿੰਮੇਵਾਰੀ ਚੱਕੀ ਆ ਕਿ ਬਾਈ ਚੱਲੂਗੀਆਂ। ਆਪਣੇ ਕੋਲ ਕਬੂਤਰੀ ਪਈ ਆ ਬਾਈ, ਉਹਨੂੰ 7-8 ਸਾਲ ਹੋ ਗਏ ਆ, ਠੀਕ ਆ। ਉਹ ਬਾਈ ਜ਼ਿੰਮੇਵਾਰੀ ਚੱਕਦਾ ਵੀ ਬਾਈ ਚੱਲੂਗੀ, ਠੀਕ ਆ। ਬਾਕੀ ਚਲੋ ਦੇਖਦੇ ਆ, ਕੋਈ ਵੀ ਯਕੀਨ ਕਰਨਾ ਵੀ ਚਾਹੀਦਾ ਹਨਾ। ਉਹ ਸਸਤੀ ਆ, ਐਡੀ ਮਹਿੰਗੀ ਵੀ ਹੈ ਨਹੀਂ ਉਹ ਚੀਜ਼ ਹਨਾ। ਤੇ 1000 1200 ਦੀ ਆ, ਇੱਕ ਵਾਰੀ ਮੰਗਾ ਕੇ ਦੇਖ ਲਾਂਗੇ ਜੇ ਆਪਣੀ ਉਹ ਕਬੂਤਰੀ ਚੱਲ ਗਈ। ਬੁੱਢੀ ਆ ਕਬੂਤਰੀ ਹਨਾ, ਕਾਫੀ ਉਮਰ ਦੀ ਆ ਉਹ। ਉਮਰ ਵੀ ਉਹਦੀ ਮੇਰੇ ਹਿਸਾਬ ਨਾਲ ਬਾਈ ਜ਼ਿਆਦਾ ਨਹੀਂ ਜ਼ਿਆਦਾ 14-15 ਸਾਲ ਤਾਂ ਹੋਊਗੀ ਬਾਈ ਕਬੂਤਰੀ ਦੀ ਉਮਰ, ਠੀਕ ਆ। ਤੇ ਉਹਨੂੰ 5-6 ਸਾਲ ਹੋ ਗਏ ਆ ਬੰਦ ਪਈ ਨੂੰ, ਠੀਕ ਆ। ਤੇ ਉਹ ਕਬੂਤਰੀ ਨਾ ਉਹ ਤੇ ਬਾਹਲੀ ਮੈਂ ਮਿਹਨਤ ਵੀ ਨਹੀਂ ਕੀਤੀ ਸੀ, ਉਹਦੇ ਬੱਚੇ ਵਾਧੂ ਹੋਏ ਸੀ, ਨਸਲ ਨੁਸਲ ਕਿੰਨੀ ਕੁ ਲਈ ਹੋਈ ਸੀ। ਪਰ ਹੁਣ ਬਾਈ ਆਪਣਾ ਇੱਕ ਦੋ ਕਬੂਤਰ ਮਰੇ ਕਰਕੇ ਹੁਣ ਮੈਨੂੰ ਲੋੜ ਆ ਵੀ ਉਹਨੂੰ ਚਲਾਈਏ, ਠੀਕ ਆ। ਉੱਦਾਂ ਤਾਂ ਮੈਂ ਦੇਸੀ ਨੁਕਤਾ ਜਿਹੜੀ ਆਪਾਂ ਬਣਾਉਣੀ ਆ, ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਜੇ ਹਲਦੀ ਮਿਲ ਗਈ ਨਾ ਘਰ ਦੀ ਤੇ ਉਹ ਲਿਆ ਕੇ ਉਹ ਬਣਾਵਾਂਗੇ, ਉਹਦੇ ਨਾਲ ਵੀ ਬਾਈ ਚੱਲ ਪੈਂਦੀਆਂ, ਠੀਕ ਆ। ਉਹ 'ਤੇ ਮੈਂ ਤੁਹਾਨੂੰ ਕਹਾਂ ਕੀਤਾ ਹੀ ਕੱਖ ਨਹੀਂ ਸੀ ਕਬੂਤਰੀ ਦਾ। ਮੈਂ ਉਹਨੂੰ ਇਹ ਕਿਹਾ ਵੀ ਚੱਲ ਤੂੰ ਜਿੰਨਾ ਆਪਾਂ ਨੂੰ ਦੇਣਾ ਸੀ ਦੇ ਦਿੱਤਾ, ਹੁਣ ਤੂੰ ਨਜ਼ਾਰੇ ਲੈ, ਠੀਕ ਆ। ਮੈਂ ਉਹਨੂੰ ਜੋੜੇ ਹੀ ਨਹੀਂ ਸੀ ਲਾਉਂਦਾ, ਹਜੇ ਜੋੜੇ ਵੀ ਨਹੀਂ ਲਾਈ ਉਹ, ਭਾਵੇਂ ਚੱਲ ਵੀ ਪਈ ਹੋਵੇ, ਮੈਂ ਜੋੜੇ ਹੀ ਨਹੀਂ ਲਾਈ, ਕਬੂਤਰੀ ਇੱਦਾਂ ਹੀ ਪਈ ਆ, ਠੀਕ ਆ। ਕਿਉਂਕਿ ਉਹਦੇ ਬੱਚੇ ਮੈਂ ਬਾਈ ਬਾਹਰ ਨਹੀਂ ਛੱਡਦਾ, ਠੀਕ ਆ। ਉਹਦਾ ਬੱਚਾ ਕਦੀ ਬਾਈ ਬਾਹਰ ਨਹੀਂ ਛੱਡਿਆ ਆਪਾਂ ਘਰੇ, ਉਹਦੀ ਗਾਂਹ ਨਸਲ ਦੇ ਜ਼ਰੂਰ ਛੱਡ ਲਈ, ਤੇ ਜਿਹੜੇ ਉਹਦੇ ਬੱਚੇ ਹੁੰਦੇ ਆ ਉਹ ਇੱਥੇ ਰੱਖੀ ਦੇ। ਮੇਰੇ ਤੋਂ ਉਹਦੇ ਮੇਰੇ ਖਿਆਲ ਨਾਲ 13-14 ਬੱਚੇ ਸੀਗੇ ਬਾਈ, ਠੀਕ ਆ। ਤੇ ਜਿਨ੍ਹਾਂ ਵਿੱਚੋਂ ਹੁਣ 4-5 ਰਹਿ ਗਏ ਆਪਣੇ ਕੋਲ, ਠੀਕ ਆ। ਕੁਝ ਭਰਾਵਾਂ ਇੱਕ ਦੋ ਵੀਰ ਲੈ ਗਏ ਜਾਂ ਇੱਧਰ ਉੱਧਰ ਕਰ ਲਏ ਹਨਾ, ਦੇ ਦੂ ਦਿੱਤੇ ਕਿਸੇ ਨੂੰ, ਤੇ ਪਿਆਰ ਮੁਹੱਬਤ ਕਰਕੇ ਦੇਣੇ ਵੀ ਪੈ ਜਾਂਦੇ ਬਾਈ ਜਦੋਂ ਯਾਰੀ ਦੋਸਤੀ ਪੈ ਜੇ ਹਨਾ। ਜੇ ਕੋਈ ਬਾਈ ਮੰਗ ਲਵੇ ਚੀਜ਼ ਤੇ ਦੇਣੀ ਵੀ ਪੈਂਦੀ ਹੈ ਚੀਜ਼ ਹਨਾ। ਤੇ ਉਦੋਂ ਫਿਰ ਆਪਾਂ ਕਬੂਤਰ ਦੇ ਦਿੱਤੇ ਸੀ ਇੱਦਾਂ ਥੋੜ੍ਹੇ ਵਾਲੇ, ਹਜੇ ਵੀ ਹੈਗੇ ਮੇਰੇ ਤੋਂ 5-4 ਤਾਂ ਹੋਊਗੇ ਹਨਾ, 5-6 ਜ਼ਿਆਦਾ ਹੀ ਹੋਊਗੇ ਭਾਵੇਂ, ਤੇ ਮੈਂ ਕਦੀ ਗਿਣੇ ਨਹੀਂ ਹੈਗੇ। ਜਿਹੜੀਆਂ ਉਧਰ ਮਾਦੀਆਂ ਆਪਣੀਆਂ ਵਿਹਲੀਆਂ ਪਈਆਂ, ਉਹਦਾ ਬਾਈ ਲਾਈਆਂ ਹੀ ਨਹੀਂ ਜੋੜੇ ਹਨਾ, ਜਿੱਦਾਂ ਇੱਦਾਂ ਹੀ ਪਈਆਂ ਆ। ਉਹ ਹੁਣ ਲਾਵਾਂਗੇ ਜਿੱਦਾਂ ਜਿੱਦਾਂ ਲੋੜ ਪੈਂਦੀ ਰਹਿੰਦੀ, ਕਿਉਂਕਿ ਇੰਨੇ ਬੱਚੇ ਬਾਈ ਆਪਾਂ ਕਢਾਉਣੇ ਨਹੀਂ, ਠੀਕ ਆ। ਮੈਂ ਬੱਚੇ ਬਾਈ ਥੋੜ੍ਹੇ ਹੀ ਲੈਂਦਾ ਹੁੰਦਾ, ਠੀਕ ਆ। ਵੱਧ ਤੋਂ ਵੱਧ ਤੁਸੀਂ ਹਿਸਾਬ ਲਾ ਲਓ ਵੀ 50-60 ਬੱਚੇ ਲੈਣੇ ਆ, ਠੀਕ ਆ। ਉੱਦਾਂ ਤਾਂ ਬਾਈ 100-100 150-150 ਬੱਚਾ ਵੀ ਲਈ ਜਾਂਦੇ ਹਨਾ, ਤੇ ਆਪਾਂ ਵੀ ਲੈ ਲਈਦੇ ਜੋੜੇ ਲਾ, ਜਦੋਂ ਜੋ ਲੋੜ ਹੋਵੇ ਫਿਰ ਲਾ ਵੀ ਲਈਦੇ ਜੋੜੇ, ਬਾਹਲੇ ਵੀ ਬੱਚੇ ਕਢਾ ਲਈਦੇ ਹਨਾ। ਉੱਦਾਂ ਨੋਰਮਲੀ ਮੈਂ ਇੰਨੇ ਕੁ ਬੱਚੇ ਬਾਈ ਕਢਾਉਂਦਾ ਹੁੰਦਾ, 50 ਕੁ ਬੱਚੇ ਬਸ। 50 ਬੱਚਿਆਂ ਨਾਲ ਆਪਣੀਆਂ ਵਧੀਆ ਬਾਜ਼ੀਆਂ ਬਾਈ ਛੱਡ ਹੋ ਜਾਂਦੀਆਂ ਸਿਰੇ ਵਾਲੀਆਂ, ਠੀਕ ਆ। ਨਾਲੇ ਕੇਅਰ ਵਧੀਆ ਹੋ ਜਾਂਦੀ ਆ ਜ਼ਿਆਦਾ। ਤੇ ਹੁਣ ਜੇ ਜਿੱਦਾਂ ਹੁਣ ਜਿਹੜੇ ਆਪਣੇ ਜੋੜੇ ਪਾਸ ਆ ਬਾਈ, ਤਿੰਨ ਤਿੰਨ ਚਾਰ ਚਾਰ ਵੀ ਬੱਚੇ ਲਏ ਬਾਈ, ਦੋ ਦੋ ਝੋਲੀਆਂ ਵੀ ਲਈਆਂ, ਤੇ ਚਾਰ ਤਾਂ ਬਾਈ ਜੇ 10 ਜੋੜੇ ਵੀ ਲਾਈ ਤਾਂ ਕਿੱਥੇ ਜਾਂਦੀ ਗੱਲ, ਬੱਚੇ ਤਾਂ ਐ ਪੂਰੇ ਹੋ ਜਾਂਦੇ ਆ, ਫਿਰ ਇੰਨੇ ਕਾਹਨੂੰ ਕਢਾਈ ਜਾਣੇ ਹਨਾ। ਇਸ ਕਰਕੇ ਉਹ ਕਬੂਤਰੀ ਬਾਅਦ ਚੋਂ ਲਾਈ ਨਹੀਂ ਸੀ। ਮੈਂ ਕਿਹਾ ਚੱਲ ਉਹਦੇ ਬੱਚੇ ਗਾਂਹ ਆਪਾਂ ਬਾਹਰ ਤਾਂ ਛੱਡਣੇ ਨਹੀਂ ਕਿ ਜਿਹੜੇ ਹੈਗੇ ਆ ਉਹੀ ਜੋੜੇ ਜੋੜੇ ਲਾਈ ਜਾਈਦੇ। ਪਰ ਹੁਣ ਬਾਈ ਲੋੜ ਹੈਗੀ ਆ ਵੀ ਹੁਣ ਮੈਂ ਉਹ ਕਬੂਤਰੀ ਦੀ ਉਮਰ ਹੁੰਦੀ ਜਾਂਦੀ ਆ, ਉਹਨੂੰ ਪਹਿਲਾਂ ਦਵਾਈ ਦਵੂਈ ਲਾਉਂਦੇ ਨਾ ਜੇ ਚੱਲੀ, ਅੱਬਲ ਤਾਂ ਚੱਲੂਗੀ, ਦੇਸੀ ਦਵਾਈ ਨਾਲ ਚੱਲ ਜੂਗੀ ਜਿਹੜੀ ਆਪਾਂ ਬਣਾਉਣੀ ਹੈ ਨਾ। ਚੱਲੀਆਂ ਵੀ ਆ ਪਹਿਲਾਂ ਵੀ ਬਾਈ, 5-5 6-6 ਸਾਲ ਪੁਰਾਣੀਆਂ ਵੀ ਕਬੂਤਰੀਆਂ ਚੱਲੀਆਂ ਆਪਣੇ ਕੋਲ, ਠੀਕ ਆ। ਤੇ ਜਿਹੜੇ ਬਾਈ ਕਹਿੰਦੇ ਸੀ ਚੱਲਦੀਆਂ ਹੀ ਨਹੀਂ, ਉਹ ਵੀ ਚਲਾਈਆਂ ਬਾਈ ਇੱਥੇ ਲਿਆ ਕੇ ਕੋਠੇ ਤੇ, ਠੀਕ ਆ, ਚੱਲੀਆਂ। ਤੇ ਫਿਰ ਵੀ ਜੇ ਬਾਈ ਚਾਂਸ ਨਾ ਚੱਲੀ, ਉੱਦਾਂ ਆਪਾਂ ਮੰਗਵਾਉਣਾ ਜ਼ਰੂਰ ਆ ਵੀ ਦੇਸੀ ਜ਼ਿਆਦਾ ਚਿਰ ਦੇਣੀ ਪੈਂਦੀ। ਉਹ ਕਹਿੰਦਾ ਬਾਈ ਕਹਿੰਦਾ ਵੀ ਵੱਧ ਤੋਂ ਵੱਧ 15 ਦਿਨ ਦਿਓ ਤੇ ਕਬੂਤਰ ਚੱਲ ਪੈਂਦੀਆਂ ਹਨਾ। ਦੇਸੀ ਦਾ ਇਹ ਆ ਵੀ ਜੇ ਜ਼ਿਆਦਾ ਪੁਰਾਣੀ ਹੋਵੇ ਨਾ, ਮਹੀਨਾ ਡੇਢ ਮਹੀਨਾ ਲੈ ਜਾਂਦੀਆਂ ਹਨਾ ਸੈੱਟ ਹੋਣ ਨੂੰ। ਤੇ ਉਹ ਮੰਗਾ ਕੇ ਦੇਖ ਲਾਂਗੇ ਬਾਈ, ਜੇ ਕੰਮ ਆਊਗੀ ਠੀਕ ਆ, ਨਹੀਂ ਤਾਂ ਨਾ ਸਹੀ। ਤੇ ਇੱਕ ਬਾਈ ਜਿਹੜੀਆਂ ਗੱਲਾਂ ਕਰਨੀਆਂ ਸੀ ਆਪਾਂ, ਜੇ ਹੁਣ ਆਹ ਦਿਨਾਂ ਦੇ ਵਿੱਚ ਬਾਈ ਦਾਣਾ ਜਦੋਂ ਆਪਾਂ ਲਿਆਉਂਦੇ ਨਾ ਇੱਥੇ, ਦਾਣਾ ਦੂਣਾ ਬਾਈ ਬਹੁਤ ਆਉਂਦਾ, ਜਿੱਦਾਂ ਹੁਣ ਜਿੱਦਾਂ ਲਾ ਲਓ ਵੀ ਕੋਈ ਵੀ ਚੀਜ਼ ਬੀਜਣ ਵਾਸਤੇ ਹੁਣ ਆਉਣਾ ਦਾਣਾ, ਸਰ੍ਹੋਂ ਵੀ ਬੀਜਣ ਵਾਸਤੇ ਆਉਣੀ ਆ, ਠੀਕ ਆ। ਦਵਾਈ ਦਵੂਈ ਲੱਗੀ ਹੁੰਦੀ ਆ, ਜਾਂ ਇੱਦਾਂ ਚੀਜ਼ਾਂ ਨੂੰ ਧੋ ਕੇ ਪਾਓ, ਜਾਂ ਫਿਰ ਪੂਰੀ ਸ਼ੋਰਿਟੀ ਨਾਲ ਲਓ ਵੀ ਇਹਨੂੰ ਕੋਈ ਦਵਾਈ ਨਹੀਂ ਲੱਗੀ, ਘਰੋਂ ਲਓ ਹਨਾ ਕਿਸੇ ਤੋਂ ਵੀ। ਜਿੱਦਾਂ ਦੁਕਾਨਾਂ ਦਕੂਨਾਂ 'ਤੇ ਬਾਈ ਦਵਾਈਆਂ ਲੱਗੀਆਂ ਤੇ ਦਾਣਾ ਆਉਣਾ ਹੁਣ, ਠੀਕ ਆ। ਕੁਛ ਵੀ ਆ ਹੁਣ ਬੀਜ ਬੂਜ ਹੋਣਾ ਨਾ ਸਾਰਾ ਕੁਛ, ਤੇ ਇਸ ਕਰਕੇ ਉੱਤੋਂ ਬਚਾ ਰੱਖਿਓ। ਜਿਹੜਾ ਵੀ ਬਾਈ ਦਾਣਾ ਦੂਣਾ ਲਿਆਉਂਗੇ ਸਾਰਾ ਧੋ ਕੇ ਪਾਓ, ਚਾਹੇ ਛੋਲੇ ਦਾਣਾ ਕੁਛ ਵੀ ਆ, ਠੀਕ ਆ। ਵੈਸੇ ਤਾਂ ਪਾਉਣੀਆਂ ਹੀ ਧੋ ਕੇ ਚਾਹੀਦੀਆਂ, ਪਰ ਫਿਰ ਵੀ ਚਲੋ ਆਪਾਂ ਤਾਂ ਕਈ ਵੇਲੇ ਘੋਲ ਕਰ ਲਈ ਦੀ, ਚੱਲ ਯਾਰ ਪੈਕਿੰਗ ਹੋ ਗਈ ਆਇਆ ਜਾਂ ਕਿੱਦਾਂ ਵੀ ਬਾਈ, ਸਪਰੇਆਂ ਤੇ ਉੱਤੇ ਵੀ ਹੋਈਆਂ, ਠੀਕ ਆ। ਇਸ ਕਰਕੇ ਉਹ ਦਾਣੇ ਨੂੰ ਤੁਸੀਂ ਧੋ ਕੇ ਇੱਕ ਵਾਰੀ ਸੁਕਾ ਲਿਆ ਕਰੋ ਪਤਲਾ ਪਤਲਾ ਤੇ ਫੇਰ ਪਾ ਦਿੱਤਾ। ਤੇ ਸਰੋਂ ਆਪਾਂ ਧੋਂਦੇ ਧੁੰਦੇ ਨਹੀਂ, ਬਾਈ ਨੇ ਇੱਕ ਸਲਾਹ ਦਿੱਤੀ, ਬਾਈ ਕਹਿੰਦਾ ਯਾਰ ਚੁੰਨੀ 'ਚ ਪਾ ਕੇ ਵੀ, ਉਹ ਵਧੀਆ ਸਲਾਹ ਆ ਬਾਈ, ਚੁੰਨੀ 'ਚ ਪਾ ਕੇ ਵੀ ਆਪਾਂ ਧੋ ਸਕਦੇ ਸਰੋਂ, ਠੀਕ ਆ। ਪਾਣੀ 'ਚੋਂ ਕੱਢ ਕੇ ਬਾਅਦ 'ਚੋਂ ਚੁੰਨੀ 'ਚ ਸੁਕਾ ਲਓ, ਤੇ ਉਹ ਵੀ ਵਧੀਆ ਲੱਗਾ ਤਰੀਕਾ ਹਨਾ। ਬਾਅਦ 'ਚੋਂ ਫਿਰ ਜਿੱਥੇ ਮਰਜ਼ੀ ਤਰਪਾਲ 'ਤੇ ਪਾ ਦਿਓ ਜਾਂ ਕਿਤੇ ਵੀ ਸੁੱਕ ਜਾਂਦੀ ਹਨਾ, ਫੇਰ ਜਿੱਦਾਂ ਮਰਜ਼ੀ ਚੱਕ ਲਓ। ਭੇ ਕੇ ਨਹੀਂ ਰੱਖਣਾ ਦਾਣਾ ਬਈ। ਹੁਣ ਆਹ ਦਿਨਾਂ 'ਚ ਜੇ ਆਪਾਂ ਕਹੀਏ ਨਾ ਵੀ ਭੇ ਕੇ ਰੱਖ ਲਈਏ 10 ਮਿੰਟ 15 ਮਿੰਟ ਜਾਂ ਅੱਧਾ ਘੰਟਾ, ਨਾ, ਤਿੰਨ ਚਾਰ ਪਾਣੀ ਬਦਲੋ, ਧੋ ਕੇ ਉਸੇ ਟਾਈਮ ਹੀ ਬਸ ਪਾਣੀ ਕੱਢ ਦਿਓ ਉਹਦਾ, ਜਾਲੀ ਜੂਲੀ 'ਤੇ ਕਿਸੇ ਪਾ ਦਿਓ ਜਾਂ ਚੁੰਨੀ 'ਚ ਪਾ ਦਿਓ ਵੀ ਪਾਣੀ ਨੁੱਚੜ ਜਾਵੇ, ਠੀਕ ਆ। ਸਿੱਲਾ ਨਹੀਂ ਹੋਣਾ ਚਾਹੀਦਾ ਅੰਦਰ ਤੱਕ ਦਾਣਾ, ਹੁਣ ਸਿੱਲਾ ਨਾ ਹੋਵੇ ਆਹ ਦਿਨਾਂ ਦੇ ਵਿੱਚ, ਠੀਕ ਆ। ਕਿਉਂਕਿ ਇੱਕ ਤਾਂ ਆਹ ਦਿਨਾਂ 'ਚ ਬਾਈ ਇੱਥੇ ਇੱਕ ਪਾਣੀ ਉਹਦਾ Kabutar ਬਹੁਤ ਪੀਂਦੇ ਆ, ਐਡਾ ਕੋਈ ਨੁਕਸਾਨ ਵਾਲੀ ਗੱਲ ਹੁੰਦਾ ਨਹੀਂ, ਪਰ ਫੇਰ ਵੀ ਤੁਸੀਂ ਬਚਾ ਹੀ ਰੱਖੋ ਵੀ ਦਾਣੇ ਮਤਲਬ ਸੁੱਕੇ ਹੀ ਪਾਓ ਜਿੰਨੇ ਹੋ ਸਕਦੇ ਸੁੱਕੇ, ਕੋਈ ਪ੍ਰੋਬਲਮ ਨਹੀਂ ਆਊਗੀ ਤੁਹਾਡੇ ਕੋਠੇ 'ਤੇ ਹਨਾ। ਜੇ ਆਪਾਂ ਕਈ ਬਾਈ, ਇੱਕ ਬਾਈ ਦਾ ਮੈਨੂੰ ਕਮੈਂਟ ਆਇਆ, ਬਾਈ ਮੈਂ ਕਣਕ ਧੋ ਕੇ ਪਾਉਣਾ ਹਜੇ ਵੀ ਗਿੱਲੀ ਹੋਈ ਕਰਕੇ ਪਾਉਣਾ, ਵੀ ਭੇ ਕੇ ਰਾਤ ਨੂੰ ਭੇਜਣੀ ਸਵੇਰੇ ਪਾਉਣੀ, ਵੀ ਉਹਦਾ ਕੋਈ ਨੁਕਸਾਨ ਦਾ। ਬਾਈ ਉਹਦਾ ਨੁਕਸਾਨ ਜ਼ਾਹਿਰ ਹੀ ਆ ਹੁਣ ਆਹ ਦਿਨਾਂ ਦੇ ਵਿੱਚ। ਆਹ ਦਿਨਾਂ 'ਚ ਥੋੜ੍ਹੀ ਬਾਈ, ਆਹ ਦਿਨਾਂ 'ਚ ਤਾਂ ਅੱਗੇ ਹੀ ਪਾਣੀ ਬਹੁਤ ਪੀਂਦੇ ਆ, ਤੇ ਪਾਣੀ ਵਾਲੀਆਂ ਬਿਠਾ ਮਾਰਨੀਆਂ ਪਾਰਨੀਆਂ, ਦਾਣੇ 'ਚ ਵੀ ਪਾਣੀ, ਉਹਨਾਂ ਨੇ ਵੀ ਪਾਣੀ ਪੀਣਾ। ਆਹ ਦਿਨਾਂ 'ਚ ਤੇਹ ਬਾਹਲੀ ਲੱਗਦੀ ਬਾਈ, ਪਿਆਸ ਪੂਸ ਬਹੁਤ ਲੱਗਦੀ ਆ ਤੇ Kabutar ਪਾਣੀ ਬਹੁਤ ਪੀਂਦੇ ਆ। ਤੇ ਬਾਕੀ ਬਾਈ ਜਿਹੜੇ ਬਾਈਆਂ ਦੇ ਕਮੈਂਟਾਂ ਦੇ ਜਵਾਬ ਆ ਹੁਣ ਉਹ ਦੇ ਲਈਏ ਹਨਾ, ਗੱਲਾਂ ਬਾਤਾਂ ਬਹੁਤ ਹੋ ਗਈਆਂ, Video ਬਾਹਲੀ ਵੱਡੀ ਹੋ ਜਾਣੀ। ਤੇ ਇੱਕ ਬਾਈ ਦਾ ਕਮੈਂਟ ਆਇਆ ਬਾਈ Video ਬਾਈ ਕਈਆਂ ਦੇ ਆ ਗਿਆ ਹਨਾ, ਕੋਈ ਚੱਕਰ ਨਹੀਂ ਬਾਈ। ਮੈਂ ਇਹ ਕਹਿੰਦਾ ਵੀ ਆਪਾਂ ਹੁਣ ਥੋੜ੍ਹਾ ਜਿਹਾ ਕੋਈ ਸੀਨ ਜਿਹਾ ਚਲਾਈਏ ਹਨਾ, ਵੀ ਸੀਜ਼ਨ ਸ਼ੁਰੂ ਕਰਦੇ ਆ, ਇੱਦਾਂ ਬੱਚੇ ਬੁੱਚੇ ਕਢਾਉਣੇ ਆ A to Z ਬਾਈ ਕੁਛ ਕਰੀਏ ਤਾਂ ਫਿਰ Video ਆਪਾਂ ਵੱਡੀ ਬਣਾ ਲਿਆ। ਇੱਦਾਂ ਦਾ ਬਾਈ ਕਮੈਂਟਾਂ ਦੇ ਜਵਾਬ ਜਵੂਬ ਦੇ ਲਏ ਜਾਂ ਤੁਹਾਨੂੰ ਸ਼ੌਂਕ ਕਰਾਤਾ ਕਬੂਤਰਾਂ ਦਾ, ਡੇਲੀ ਇਹੀ ਕੁਛ ਕਰਾ ਸਕਦੇ ਹਨਾ। ਬਾਕੀ ਚਲੋ ਫਿਰ ਵੀ ਮੈਂ ਹੁਣ ਕਰਨੀ ਆਪਾਂ ਇੰਟਰਵਿਊ ਵਾਲਾ ਕੰਮ ਸ਼ੁਰੂ ਕਰਨਾ। ਮੈਂ ਤੁਹਾਨੂੰ ਪਤਾ ਵੀ ਵਾਇਰਸ ਹੀ ਆ ਗਿਆ ਨਾ ਖੁੱਡੇ ਤੇ, ਉਹਦੇ ਕਰਕੇ ਬਾਈ ਮੈਂ ਕਿਸੇ ਦੇ ਘਰੇ ਜਾਂਦਾ ਨਹੀਂ ਸੀ ਕੋਠੇ ਤੇ। ਮੈਂ ਕਿਸੇ Kabutar ਵਾਲੇ ਨੂੰ ਬਾਈ ਹੱਥ ਵੀ ਨਹੀਂ ਸੀ ਉਹਨੇ ਦਿਨ ਮਿਲਾਇਆ ਹਨਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ। ਤੇ ਹੁਣ ਚਲੋ ਪ੍ਰਮਾਤਮਾ ਨੇ ਮਿਹਰ ਕਰਤੀ, ਸੈੱਟ ਆ ਕੰਮ। ਤੇ ਹੁਣ ਦਾਣਾ ਦੂਣਾ ਪਾਉਣਾ, ਪਾਣੀ ਪੂਣੀ ਪਾਈਏ ਕਬੂਤਰਾਂ ਨੂੰ। ਮੈਂ ਘੋਲਿਆ ਉਹ ਇੱਧਰ ਬੱਚਿਆਂ ਵਾਲਿਆਂ ਨੂੰ ਤਾਂ ਪਾ ਦਿੱਤਾ ਵਾ ਇੱਕ ਖੁੱਡੇ 'ਚ ਹਨਾ, ਤੇ ਇੱਧਰ ਦੂਜੇ ਖੁੱਡਿਆਂ 'ਚ ਵੀ ਪਾ ਦਿੰਦੇ ਆ ਪਾਣੀ। ਤੇ ਜਿਹੜੇ ਬਾਈਆਂ ਦੇ ਕਮੈਂਟਾਂ ਦੇ ਜਵਾਬ ਸੀ, ਬਾਈ ਕਹਿੰਦਾ ਯਾਰ ਇੱਕ ਲੱਕਾ Kabutar ਆ, ਪਰ ਸ਼ਾਇਦ ਇੱਦਾਂ ਹੀ ਕਿਹਾ ਹਨਾ, ਵੀ ਉਹ ਬਾਈ ਹੱਡੀ ਜੀ ਕੱਢੀ ਜਾਂਦਾ, ਵੀ ਸਾਰਾ ਕੁਝ ਦੇ ਕੇ ਦੇ ਲਿਆ ਵੀ ਨਹੀਂ। ਬਾਈ ਜੇ ਤਾਂ ਉਹਨੂੰ ਮਲੱਪਾਂ ਦੀ ਦਵਾਈ ਲੱਗੀ ਆ, ਠੀਕ ਆ, ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ, ਫੇਰ ਕੋਈ ਗੱਲ ਨਹੀਂ। ਜੇ ਨਹੀਂ ਲੱਗੀ ਤਾਂ ਬਾਈ ਹਾਈ ਟੈਕ ਲਾਓ ਇੱਕ ਵਾਰੀ, ਠੀਕ ਆ। ਹਾਈ ਟੈਕ ਲਾ ਕੇ ਉਸ ਤੋਂ ਬਾਅਦ ਬਾਈ ਜਿੱਦਾਂ ਮਤਲਬ 1 ml ਤੁਸੀਂ ਹਾਈ ਟੈਕ ਲੈ ਲੈਣੀ ਆ, ਠੀਕ ਆ, 20 ml ਪਾਣੀ 'ਚ ਪਾ ਕੇ ਛੋਲਿਆਂ ਦੇ ਦਾਣੇ ਬਰਾਬਰ ਗੁੜ ਲੈ ਲੈਣਾ, ਉਹਨੂੰ ਮਿਕਸ ਕਰਕੇ ਉਹ ਤੁਸੀਂ ਖਾਲੀ ਪੇਟ Kabutar ਨੂੰ ਲਾ ਦਿਓ। ਦਾਣਾ ਨਹੀਂ ਹੋਣਾ ਚਾਹੀਦਾ, ਪਿੰਜਰੇ 'ਚ ਪਾ ਲਿਓ, ਧੁੱਪੇ ਨਹੀਂ ਪਾਉਣਾ, ਛਾਵੇਂ ਰੱਖਣਾ ਠੰਡੀ ਜਗ੍ਹਾ 'ਤੇ।
ਵੀ ਜਿੰਨਾ ਚਿਰ ਉਹਦੇ ਅੰਦਰ ਪਾਣੀ ਰਹੂਗਾ ਬਾਈ। ਹਾਈਟੈਕ ਇੰਨੀ ਘੈਂਟ ਚੀਜ਼ ਆ ਨਾ, ਕਬੂਤਰ ਥੱਲਿਓਂ ਗੋਲ ਕਰ ਦਿੰਦੀ ਬਾਈ ਉਹ, ਠੀਕ ਆ। ਹਾਈਟੈਕ ਤਾਂ ਬਾਹਲੀ ਘੈਂਟ ਚੀਜ਼ ਆ ਬਾਈ। ਤੇ ਉੱਦਾਂ ਕੁੱਜੇ ਕੱਜੇ 'ਚ ਨਹੀਂ ਪਾਉਣੀ ਬਾਈ, ਕਬੂਤਰ ਪਾਣੀ ਵਾਲੀਆਂ ਬਿੱਠਾਂ ਮਾਰਨ ਬਹੁਤ ਜਲਦੀ ਲੱਗ ਜਾਣਗੇ, ਉਹਦੇ ਨਾਲ ਬਿਮਾਰ ਹੋ ਜਾਂਦੇ ਕਬੂਤਰ। ਕੁੱਜੇ 'ਚ ਨਹੀਂ ਪਾ ਕੇ ਲਾਉਣੀ, ਠੀਕ ਆ। ਇੱਕ ਕੁੱਜੇ ਦੇ ਵਿੱਚ ਰਚ ਵੀ ਜਾਂਦੀ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਉਹ ਚੀਜ਼ ਨਹੀਂ ਕਰਨੀ ਕਦੀ ਵੀ। ਡਾਇਰੈਕਟ ਦਿਓ ਆਪ, ਹਨਾ। 1 ml ਉਹ, 20 ml ਪਾਣੀ ਤੇ ਲਾ ਕੇ ਉੱਤੇ ਉਹਦਾ ਦੇ ਦਿਓ ਗੁੜ ਪਾ ਕੇ, ਠੀਕ ਆ। ਉਸ ਤੋਂ ਬਾਅਦ ਜਦੋਂ ਦਵਾਈ ਵਾਲਾ ਪਾਣੀ ਖਿੱਚ ਜੇ ਬਾਈ, 10 ml ਸਾਦਾ ਦੇ ਦਿਓ। ਜਦੋਂ 10 ml ਪਾਣੀ ਵੀ ਖਿੱਚ ਗਿਆ, ਉਸ ਤੋਂ ਬਾਅਦ ਉਹਨੂੰ ਦੋ ਬੂੰਦਾਂ ਬਾਈ ਪਾਵਰ ਜੈਲ ਦੀਆਂ ਦਿਓ, ਜਿਹੜੀ ਨਵੀਂ ਆਉਂਦੀ ਨਾ, ਬਾਹਲੀ ਸਿਰਾ ਬਾਈ, ਲਾ ਕੇ ਦੇਖਿਓ, ਮੈਂ ਵਰਤ ਕੇ ਦੇਖੀ ਆ ਤੇ ਰਿਜ਼ਲਟ ਮਿਲਿਆ ਵੀ ਆ, ਠੀਕ ਆ। ਬਹੁਤ ਘੈਂਟ ਚੀਜ਼ ਆ ਉਹ। ਲਗਾਤਾਰ ਹੀ ਪਾਓ, ਇੱਕ ਦਿਨ ਛੱਡ ਕੇ, ਮਤਲਬ ਡੇਲੀ ਨਹੀਂ, ਲਗਾਤਾਰ ਪਾਉਣੀ ਵੀ ਆ ਤੇ ਇੱਕ ਦਿਨ ਛੱਡ ਕੇ ਪਾ ਲਓ ਥੋੜ੍ਹੇ, ਜੇ ਕਬੂਤਰ ਢਿੱਲੇ ਮੱਠੇ ਆ। ਤੇ ਜੇ ਸਹੀ ਆ ਫੇਰ ਨਾ ਪਾਓ ਕੁਛ ਵੀ। ਜੇ ਕਬੂਤਰ ਹੈ ਤੰਦਰੁਸਤ ਆ, ਉਹਨਾਂ ਨੂੰ ਕੁਛ ਨਹੀਂ ਦੇਣਾ ਬਾਈ, ਉਹਨਾਂ ਨੂੰ ਦਵਾਈਆਂ ਪਾਉਣ ਨਾਲ ਸਗੋਂ ਬਿਮਾਰ ਹੋ ਜਾਣਗੇ ਹੋਰ ਵੀ ਕਬੂਤਰ, ਠੀਕ ਆ। ਤੇ ਹੋਰ ਇੱਕ ਬਾਈ ਦਾ ਹੋਰ ਕਮੈਂਟ ਆਇਆ, ਹਾਂ ਸੌਰੀ। ਤੇ ਬਾਈ ਜਿਹੜੀ ਤੁਸੀਂ ਆਹ ਮਲੱਪਾਂ ਦੀ ਜਦੋਂ ਲਾ ਲਈ, ਸਾਰਾ ਹੋ ਗਿਆ ਬਾਈ, ਪੰਜ ਟੱਕ ਟੈਰਾਮਾਈਸਿਨ ਦਾ ਜਿਹੜਾ ਟੀਕਾ ਆਉਂਦਾ ਨਾ, ਉਹਦੇ ਸਿੱਪ ਦੇ ਵਿੱਚ ਲਾ ਦਿਓ, ਹੱਡੀ ਦੇ ਨਾਲ ਨਾ, ਸਿੱਪ 'ਚ, ਹੱਡੀ 'ਚ ਨਾ ਸਿਰਿੰਜ ਲੱਗੇ, ਸ਼ੂਗਰ ਵਾਲੀ ਸਿਰਿੰਜ ਦੇ ਨਾਲ ਤੁਸੀਂ ਪੰਜ ਟੱਕ ਲਾ ਦਿਓ ਬਾਈ। ਹਫ਼ਤੇ ਬਾਅਦ ਲਾਉਣਾ ਫੇਰ ਦੁਬਾਰਾ, ਉਦਣ ਲਾਉਣੇ ਤੁਸੀਂ ਤਿੰਨ ਟੱਕ, ਪਹਿਲਾਂ ਪੰਜ ਫਿਰ ਤਿੰਨ, ਬਸ। ਤੁਹਾਡਾ ਬਾਈ ਮਹੀਨੇ ਦੇ ਅੰਦਰ ਉਹ ਕਬੂਤਰ ਬਾਈ ਐ ਥੱਲਿਓਂ ਬੱਟੇ ਵਰਗਾ ਨਾ ਬਣ ਗਿਆ ਤਾਂ ਗੱਲ ਕਰਿਓ, ਐਨ ਸੈੱਟ ਹੋ ਜੂ। ਐਂਟੀਬਾਇਓਟਿਕ ਜੇ ਕੋਈ ਉੱਦਾਂ ਦੀ ਵੀ ਅੰਦਰੋਂ ਪ੍ਰੋਬਲਮ ਹੋਊਗੀ, ਉਹਨੇ ਸੈੱਟ ਕਰ ਦੇਣੀ ਹੈ ਨਾ, ਲੀਵਰ ਲੂਵਰ ਦੀ ਵੀ। ਤੇ ਬਾਈ ਜੇ ਹੋਰ ਵੀ ਬਾਈ ਜੇ ਕਿਸੇ ਦੇ ਬਾਈ ਦਾ ਕਮੈਂਟ ਰਹਿ ਗਿਆ ਹੋਵੇ ਤਾਂ ਬਾਈ ਸੌਰੀ ਹੈ ਨਾ, ਹੱਥ ਜੋੜ ਕੇ। ਤੇ ਕਿਉਂਕਿ ਬਾਈ ਵੀਡੀਓ ਅੱਜ ਲੰਬੀ ਹੋ ਜਾਣੀ, ਹੋਰ ਵੀ ਗੱਲਾਂ ਆਪਾਂ ਕਰਨੀਆਂ ਸੀ ਜ਼ਰੂਰੀ ਹੈ ਨਾ, ਉਹ ਵੀ ਕਰ ਲਈਆਂ। ਤੇ ਬਾਕੀ ਫਿਰ ਉਹ ਹੋਰ ਕਬੂਤਰਾਂ ਕਬੂਤਰਾਂ ਦੀ ਵੀਡੀਓ ਬਣਾਉਂਦੇ। ਤੇ ਕੱਲ੍ਹ ਵੀ ਮੈਂ ਐਂਡ ਦੇਖਿਆ ਨਹੀਂ ਬਾਈ, ਇੱਦਾਂ ਹੀ ਵੀਡੀਓ ਪੈ ਗਈ ਹੈ ਨਾ, ਵੀ ਐਡਿਟ ਕਰਦਾ ਸੀਗਾ ਤੇ ਉਹ ਸੇਵ ਕਰ ਲਈ। ਫਿਰ ਮੈਂ ਕਿਹਾ ਚੱਲ ਹੁਣ ਸੇਵ ਹੈਗੀ ਤੇ ਇੱਦਾਂ ਹੀ ਪਾ ਦਿੰਦੇ ਹਾਂ। ਹਜੇ ਮੈਂ ਹੋਰ ਬਣਾਉਣੀ ਸੀ, ਉਹਦੇ ਨਾਲ ਤੇ ਬਣਾਏ ਸੀ ਤੇ ਉਹ ਪਾਏ ਨਹੀਂ ਵਿੱਚ ਪਾਰਟ, ਹੋਰ ਲੱਗਣੇ ਸੀ ਨਾਲ ਦੋ ਚਾਰ ਹੈ ਨਾ, ਤੇ ਟੱਪੇ ਜਿਹੇ ਛੋਟੇ ਜਿਹੇ ਸੀ, ਉਹ ਲੱਗ ਜਾਣੇ ਸੀਗੇ ਤੇ 24-25 ਮਿੰਟ ਦੀ ਹੋ ਜਾਣੀ ਸੀ। ਉਹ ਮੈਂ ਰਾਤੀ ਦੇਖੀ ਨਹੀਂ, ਉਹ 19 ਮਿੰਟ ਦੀ ਹੋਈ ਪੈ ਗਈ ਤੇ ਐਂਡ ਤੇ ਸੇਵ ਵੀ ਨਹੀਂ, ਮਤਲਬ ਜਿੱਦਾਂ ਐਂਡ ਵੀ ਨਹੀਂ ਹੋਇਆ ਉਹਦਾ, ਐਦਾਂ ਹੀ ਗਈ ਰਾਤੀ ਵੀਡੀਓ। ਤੇ ਬਾਕੀ ਬਾਈ ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਜੇ ਕਿਸੇ ਵੀਰ ਨੇ ਇੰਟਰਵਿਊ ਕਰਾਉਣੀ ਆ ਫ੍ਰੀ, ਆਪਾਂ ਕੋਈ ਪੈਸਾ ਨਹੀਂ ਬਾਈ ਲੈਂਦੇ, ਕੁਛ ਵੀ ਨਹੀਂ, ਠੀਕ ਆ। ਆਪਾਂ ਕਰਾਂਗੇ ਪਰ ਬਾਈ ਵਧੀਆ ਤਰੀਕੇ ਨਾਲ ਇੰਟਰਵਿਊ ਵੀ ਸਾਰੀ ਵਧੀਆ ਕਰਾਂਗੇ ਬਾਈ ਨੂੰ, ਗੁਣ ਜਿੰਨੇ ਵੀ ਬਾਈ ਨੇ ਸੱਦਣਾ, ਤੇ ਨਾਲੇ ਜਾਨਵਰ ਬਾਈ ਦੇ ਦਿਖਾਵਾਂਗੇ, ਗੁਣ ਪਤਾ ਹੋਵੇ ਤੇ ਗੁਣ ਵੀ ਦੱਸਾਂਗੇ ਵਿੱਚ, ਠੀਕ ਆ। ਬਾਈ ਆਪ ਦੱਸੂਗਾ ਹਨਾ, ਜਿਹੜੇ ਵੀ ਬਾਈ ਦੀ ਆਪਾਂ ਇੰਟਰਵਿਊ ਕਰਾਂਗੇ, ਜਿਹੜਾ ਇਹ 'ਚ ਆਪਣਾ ਹੈਗਾ ਇਦਾਂ ਦਾ ਵੀ ਹਾਂ ਯਾਰ ਆਪਾਂ ਕਈ ਬਾਈਆਂ ਨਾਲ ਨੁਕਤੇ ਸ਼ੇਅਰ ਕਰਨੇ ਆ ਕਿੱਦਾਂ ਵੀ, ਉਹ ਮੈਨੂੰ ਬਾਈ ਫੋਨ ਕਰ ਲਿਓ ਇੰਸਟਾਗ੍ਰਾਮ ਤੇ ਸਿੱਧਾ ਹੀ ਮੇਰਾ, ਜਾਂ ਮੈਸੇਜ ਕਰ ਲਿਓ, ਤੇ ਇੰਟਰਵਿਊ ਫ੍ਰੀ ਕਰਾਂਗੇ ਆਪਾਂ, ਕੋਈ ਪੈਸਾ ਨਹੀਂ ਬਾਈ ਲੈਂਦੇ, ਠੀਕ ਆ। ਤੇ ਬਾਕੀ ਠੀਕ ਆ ਬਾਈ, ਆਹੀ ਵੀਡੀਓ ਆ ਤੇ ਮਿਲਦੇ ਆ ਬਾਬੇ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਓ ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਜਰੂਰ ਰੱਖਿਆ ਕਰੋ। ਤੇ ਜੇ ਕੋਈ ਗਲਤ ਬਲਤ ਆਪਣੇ ਤੋਂ ਬੋਲ ਹੋ ਜਾਂਦਾ ਕਿੱਦਾਂ ਵੀ, ਤੇ ਉਹਦੇ ਲਈ ਬਾਈ ਹੱਥ ਜੋੜ ਕੇ ਸੋਰੀ ਆ। ਤੇ ਓਕੇ ਬਾਬੇ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।